ਜੈਨ ਪਰਿਵਾਰ ਦਾ ਬੱਚਾ ਹੋਣ ਦੇ ਨਾਤੇ ਸਾਡੇ ਜਿਹੜਾ ਰੋਮ ਰੋਮ ਦੇ ਵਿੱਚ ਲਿਖਿਆ ਸੇਵਾ ਕਰਨਾ, ਸੇਵਾ ਹੀ ਸਾਡਾ ਉਦੇਸ਼ ਹੈ। ਸੇਵਾ ਕਰਕੇ ਹੀ ਅਸੀਂ ਇੱਥੇ ਤੱਕ ਪਹੁੰਚੇ ਹਾਂ ਔਰ ਅੱਗੇ ਵੀ ਸੇਵਾ ਕਰਨ ਦਾ ਹੀ ਸਾਡਾ ਮੋਟਿਵ ਹੈ। ਅਸੀਂ ਮਾਈਨੋਰਟੀ 'ਚ ਹੋਣ ਕਰਕੇ ਜੈਨ ਪਰਿਵਾਰਾਂ ਲਈ ਮੈਂ ਪੂਰੇ ਪੰਜਾਬ ਦਾ ਦੌਰਾ ਕਰਨ ਜਾ ਰਿਹਾ। 1 ਜਨਵਰੀ ਤੋਂ ਸਾਡਾ ਟਾਰਗੇਟ ਬਣਿਆ, ਅਸੀਂ ਪੂਰੇ ਪੰਜਾਬ ਦਾ ਦੌਰਾ ਕਰਾਂਗੇ। ਹਰ ਪਿੰਡ, ਹਰ ਜ਼ਿਲ੍ਹੇ, ਹਰ ਸ਼ਹਿਰ ਦੇ ਵਿੱਚ ਜਾਵਾਂਗੇ, ਜਿੱਥੇ ਜਿੱਥੇ ਸਾਡੇ ਜੈਨ ਪਰਿਵਾਰ ਹੈ। ਕਿਸੇ ਵੀ ਜੈਨ ਪਰਿਵਾਰ ਨੂੰ ਕੋਈ ਵੀ ਤਕਲੀਫ ਹੈ, ਉਹਦਾ ਸੋਲੂਸ਼ਨ ਪਹਿਲ ਦੇ ਆਧਾਰ ਤੇ ਆਪ ਕਰਾਂਗੇ।
ਸੋ ਜੈਨ ਸਾਹਿਬ, ਤੁਸੀਂ ਹੁਣ ਸਰਕਾਰ ਦੇ ਵਿੱਚ ਨੁਮਾਇੰਦਗੀ ਕੀਤੀ ਹੈ, ਵੀ ਲੱਗਦਾ ਹੈ ਵੀ ਜੈਨ ਸਮਾਜ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਆਪਣੇ ਰਾਈਟਸ ਹੀ ਨਹੀਂ ਪਤਾ, ਉਹਨਾਂ ਨੂੰ ਆਪਣੀ ਅਧਿਕਾਰ ਹੀ ਨਹੀਂ ਪਤਾ ਵੀ ਅਸੀਂ ਇਹ ਚੀਜ਼ਾਂ ਵੀ ਸਰਕਾਰ ਤੋਂ ਪ੍ਰਾਪਤ ਕਰ ਸਕਦੇ ਹਾਂ ਜਾਂ ਇਹ ਚੀਜ਼ਾਂ ਦੇ ਨਾਲ ਅਸੀਂ ਮਿਲ ਕੇ ਸਰਕਾਰ ਨੂੰ ਗੁਹਾਰ ਲਗਾ ਸਕਦੇ ਹਾਂ ਆਪਣੇ ਸਮਾਜ ਨੂੰ ਉੱਚਾ ਚੱਕਣ ਦੇ ਲਈ। ਵੀ ਮੈਂ ਮੈਂਬਰ ਬਣ ਗਿਆ, ਹੁਣ ਮੈਨੂੰ ਸ਼ੇਰ ਵਾਲਾ ਗੱਡੀ ਮਿਲ ਗਈ ਹੈ ਜਾਂ ਮੇਰੇ ਵਿਜ਼ਿਟਿੰਗ ਕਾਰਡ ਸ਼ੇਰ ਵਾਲੇ ਬਣ ਗਏ, ਉਹ ਸਫੀਸ਼ੀਐਂਟ ਹੋ ਜਾਂਦਾ ਉਹਨਾਂ ਲਈ। ਕਿਤੇ ਉੱਥੇ ਤੱਕ ਤਾਂ ਨਹੀਂ ਰਹਿ ਜਾਏਗੀ ਇਹ ਚੀਜ਼?
ਸਰ, ਮੇਰੇ ਕੋਲ ਸ਼ੇਰ ਪਹਿਲਾਂ ਹੀ ਸੀ। ਮੈਂ ਮਾਂ ਚਿੰਤਪੁਰਨੀ ਦਾ ਲਾਡਲਾ ਆ, ਉਹਦੇ ਸ਼ੇਰ ਆ, ਮੈਂ ਤਾਂ ਸ਼ੇਰ ਬਣ ਕੇ ਹੀ ਕੰਮ ਕੀਤਾ।
ਵੀ ਲੋਕ ਕਹਿੰਦੇ ਨੇ ਸਮਾਜਿਕ ਸੋਸ਼ਲ ਵਰਕਰ ਬੰਦਾ ਬਣ ਜਾਂਦਾ, ਫਿਰ ਹੌਲੀ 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 ਉਹ ਰਾਜਨੀਤੀ ਤੱਕ ਡਾਇਵਰਟ ਹੋ ਜਾਂਦਾ, ਹਜੇ ਤੱਕ ਝੁਕਾਅ ਰਾਜਨੀਤੀ ਹੋ ਜਾਂਦਾ। ਕਿਤੇ ਇਹ ਤਾਂ ਨਹੀਂ ਵੀ ਰਜੇਸ਼ ਜੈਨ ਬੋਬੀ ਉਹਨਾਂ ਦੇ ਵੀ ਆਉਣ ਵਾਲੇ ਦਿਨਾਂ 'ਚ ਕੋਈ ਟਾਰਗੇਟ ਹੋਵੇ?
ਮੈਂ 17-18 ਸਾਲ ਦਾ ਸੀਗਾ ਜਦ ਦੀ ਅਸੀਂ ਇਹ, 14 ਸਾਲਾਂ ਦਾ ਸੀ ਜਦ ਦੀ ਅਸੀਂ ਸੇਵਾ ਸ਼ੁਰੂ ਕੀਤੀ, ਸਕੂਲ 'ਚ ਪੜ੍ਹਦੇ ਸੀ।
ਉਹ ਉਮਰ ਅਕਸਰ ਖੇਡਣ ਦੀ ਹੁੰਦੀ ਹੈ, ਬੰਦਾ ਕਹਿੰਦਾ ਹੱਸ ਖੇਡ ਲਓ, ਟਾਈਮ ਪਾਸ ਕਰ ਲਓ।
ਅਸੀਂ ਖੇਡਦੇ ਖੇਡਦੇ ਨਾਲ ਸੇਵਾ ਫੜ ਲਈ। ਵਾਈਫ ਵੀ ਪੂਰਾ ਸਪੋਰਟ ਕਰਦੀ ਹੈ। ਹੁਣ ਮੈਂ ਪਰਸੋਂ ਮਲੇਰਕੋਟਲੇ ਗਿਆ ਸੀ, ਗੱਡੀ 'ਚ ਖਾਣਾ ਪਾਣੀ ਸਾਰਾ ਕੁਝ ਗੱਡੀ 'ਚ ਰੱਖ ਕੇ ਮੈਡਮ ਨੇ ਭੇਜਿਆ ਵੀ ਜਾਣਾ ਹੈ। ਬੇਟਾ ਮੇਰਾ ਪੂਰਾ ਧਿਆਨ ਰੱਖਦਾ, ਹਲੇ ਛੋਟਾ ਹੈ, ਲੇਕਿਨ ਪੂਰਾ ਧਿਆਨ ਦਿੰਦਾ ਹੈ ਕਿ ਪਾਪਾ, आज आपने यहाँ पे जाना, आपकी ਮੀਟਿੰਗ ਹੈ।
ਤੁਸੀਂ ਹੁਣ ਕਹਿ ਰਹੇ ਵੀ 1999 ਤੋਂ ਅਸੀਂ ਜਿਹੜੇ ਨੇ ਬਲੱਡ ਕੈਂਪ ਲਾ ਰਹੇ ਹਾਂ, ਤੇ ਬਲੱਡ ਕੈਂਪ ਦੇ ਵਿੱਚ ਹਜ਼ਾਰਾਂ ਯੂਨਿਟ ਤੁਸੀਂ ਇਕੱਠਾ ਹੋ ਜਾਂਦਾ, ਉਹ ਹਸਪੀਟਲ ਦੀ ਟੀਮਾਂ ਆਉਂਦੀਆਂ, ਉਹਨਾਂ ਤੱਕ ਸਿਸਟਮ ਬਣ ਜਾਂਦਾ। ਪਰ ਕਿਸੇ ਨੂੰ, ਮੈਨੂੰ ਹੁਣ ਲੋੜ ਪੈ ਜਾਵੇ ਬਲੱਡ ਦੀ, ਤੇ ਮੈਂ ਤੁਹਾਡੇ ਕੈਂਪ ਦੇ ਵਿੱਚ ਵੀ ਬਲੱਡ ਦਿੱਤਾ, ਕੀ ਮੈਨੂੰ ਈਜ਼ੀਲੀ ਉਹ ਬਲੱਡ ਜਿਹੜਾ ਮਿਲ ਪਾਏਗਾ ਉਸ ਟਾਈਮ ਜਦੋਂ ਮੈਨੂੰ ਜ਼ਰੂਰਤ ਹੋਵੇ? ਤੁਸੀਂ ਤਾਂ ਗੱਲ ਕੀਤੀ ਗਊਸ਼ਾਲਾ, ਅੱਛਾ ਉਪਰਾਲਾ ਵੀ ਜਿਹੜੀ ਗਊਆਂ ਨੂੰ ਰਹਿਣ ਲਈ ਉਹ ਬਸੇਰਾ ਮਿਲ ਜਾਏਗਾ, ਉੱਥੇ ਖਾਣਾ ਮਿਲੇਗਾ, ਪੱਠੇ ਮਿਲਣਗੇ ਉਹਨਾਂ ਨੂੰ, ਸੇਵਾ ਹੋਏਗੀ ਉਹਨਾਂ ਦੀ। ਪਰ ਲੁਧਿਆਣੇ ਸ਼ਹਿਰ ਦੇ ਵਿੱਚ ਆਲਰੇਡੀ ਇੰਨੀਆਂ ਜਿਹੜੀਆਂ ਗਊਸ਼ਾਲਾ ਉਹ ਚੱਲ ਰਹੀਆਂ ਪਰਿਆਪਤ ਮਾਤਰਾ 'ਚ, ਪਰ ਫਿਰ ਵੀ ਜਿਹੜੇ ਐਕਸੀਡੈਂਟ ਨੇ ਰੋਡ ਦੇ ਉੱਤੇ, ਫਿਰ ਵੀ ਜਿਹੜੀਆਂ ਗਊਆਂ ਕਰਕੇ ਜਿਹੜੇ ਲੋਕ ਆਪਣੀ ਜਾਨ ਤੋਂ ਹੱਥ ਧੋ ਪੈਂਦੇ, ਉਹ ਨਹੀਂ ਘਟ ਰਹੇ ਜੈਨ ਸਾਹਿਬ, ਇੰਨੀਆਂ ਗਊਸ਼ਾਲਾ ਹੋਣ ਦੇ ਬਾਵਜੂਦ ਵੀ। ਪਰ ਸਮਾਂ ਇੱਦਾਂ ਦਾ ਆ ਗਿਆ ਜੈਨ ਸਾਹਿਬ, ਚੰਗਾ ਕਰਦੇ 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 ਵੀ ਕਿਸੇ ਦਾ ਮਾੜਾ ਹੋ ਜਾਂਦਾ ਵਿੱਚ।
ਹਾਂ, ਉਸੀ ਚੀਜ਼ ਤੋਂ ਡਰਦੇ ਆ। ਜਿਹੜਾ ਤੁਸੀਂ ਕਿਹਾ ਨਾ, ਘਰੋਂ ਨਿਕਲਦੇ ਕੀ ਸੋਚ ਕੇ ਚੱਲਦੇ ਹੋ, ਇਹੀ ਸੋਚ ਕੇ ਚੱਲਦੇ ਆ ਵੀ ਕਿਸੇ ਦਾ ਮਾੜਾ ਸਾਡੇ ਕੋਲੋਂ ਨਾ ਹੋ ਜਾਏ। ਵੱਧ ਤੋਂ ਵੱਧ ਸੇਵਾ ਕਰੋ, ਜਿੰਨੀ ਸੇਵਾ ਤੁਸੀਂ ਕਰੋਗੇ, ਮੈਂ ਤਾਂ ਜਾਣਦਾ ਕਿ ਮਹਾਰਾਣੀ ਚਿੰਤਪੁਰਨੀ ਸਾਡੇ ਉਹ ਕਾਰਜ ਪੂਰੇ ਕਰਦੀ ਹੈ। ਜਿੰਨੀ ਅਸੀਂ ਸੇਵਾ ਕਰਦੇ ਹਾਂ, ਸਾਡੇ ਤੇ ਜੇ ਕੋਈ ਸੰਕਟ ਆਂਦਾ ਤਾਂ ਮਾਤਾ ਰਾਣੀ ਆਪ ਸਾਡਾ ਸੰਕਟ ਹਰਦੀ ਹੈ।
ਸਿੱਧੀ ਗੱਲ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ।
ਅੱਜ ਅਸੀਂ ਮੌਜੂਦ ਆ ਸਟੂਡੀਓ ਦੇ ਵਿੱਚ ਔਰ ਸਾਡੇ ਨਾਲ ਜੋ ਅੱਜ ਗੈਸਟ ਸਟੂਡੀਓ ਦੇ ਵਿੱਚ ਮੌਜੂਦ ਨੇ, ਉਹ ਬਹੁਤ ਜ਼ਿਆਦਾ ਕਹਿ ਸਕਦੇ ਹਾਂ ਵੀ ਲੁਧਿਆਣੇ ਸ਼ਹਿਰ ਦੇ ਵਿੱਚ ਆਪਣੇ ਸਮਾਜ ਦੇ ਨਾਲ ਜੋ ਲਗਾਓ, ਜੋ ਪਿਆਰ ਉਹਨਾਂ ਨੇ ਦਿਖਾਇਆ, ਉਹ ਵਾਕਈ ਇੱਕ ਕਾਬਿਲੇ ਤਾਰੀਫ ਗੱਲ ਹੈ, ਕਿਉਂਕਿ ਸਮਾਜ ਦੇ ਕਿਸੇ ਵਿਅਕਤੀ ਨੂੰ ਜਦੋਂ ਵੀ ਲੋੜ ਹੋਵੇ, ਚਾਹੇ ਉਹ ਟਾਈਮ ਨਹੀਂ ਦੇਖਦੇ, ਉਹ ਦਿਨ ਨਹੀਂ ਦੇਖਦੇ, ਉਹ ਹਰ ਟਾਈਮ ਉਸ ਜਗ੍ਹਾ ਤੇ ਹਾਜ਼ਰ ਹੁੰਦੇ ਨੇ। ਸੋ ਗੱਲ ਕਰ ਰਹੇ ਹਾਂ ਰਜੇਸ਼ ਜੈਨ ਬੌਬੀ ਜੀ ਦੀ, ਜੋ ਕਿ ਭੋਲੇ ਬਾਬਾ ਰਤਨ ਮੁਨੀ ਜੈਨ ਯੁਵਾ ਸੰਘ ਦੇ ਪ੍ਰੈਜ਼ੀਡੈਂਟ ਨੇ, ਜੋ ਕਿ 1989 ਤੋਂ ਵੀ 1989 ਤੋਂ ਜਿਹੜੀ ਇਹ ਸੰਸਥਾ ਚੱਲ ਰਹੀ ਨੇ, ਉਹਦੇ ਇਹ ਪ੍ਰਧਾਨ ਨੇ ਔਰ ਨਿਊ ਯੰਗ 5 ਸਟਾਰ ਕਲੱਬ, ਉਹਨਾਂ ਦੇ ਵੀ ਇਹ ਰਿਪਰੈਜ਼ੈਂਟ ਕਰਦੇ ਨੇ, ਪ੍ਰੈਜ਼ੀਡੈਂਟ ਨੇ ਉਹਨਾਂ ਦਾ, ਔਰ ਕਈ ਅਦਾਰਿਆਂ ਦੇ ਨਾਲ ਸਮਾਜ ਦੇ ਵਿੱਚ ਜੁੜੇ ਹੋਏ ਨੇ, ਕਈ ਹਸਪੀਟਲ ਨੇ ਜਿਨ੍ਹਾਂ ਨੂੰ ਇਹ ਨਾਲ ਜੁੜ ਕੇ ਸੰਸਥਾ ਦੇ ਚਲਾ ਰਹੇ ਨੇ ਔਰ ਕਈ ਐਸੇ ਕਾਰਿਆਂ ਨੇ ਜਿਹਦੇ ਨਾਲ ਸਮਾਜ ਨੂੰ ਉੱਚਾ ਚੱਕਣ ਦੇ ਵਿੱਚ ਇਹ ਆਪਣਾ ਯੋਗਦਾਨ ਪਾ ਰਹੇ ਨੇ। ਸੋ ਜੈਨ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you.
Jain ਸਾਹਿਬ, ਕਿੱਦਾਂ ਦੇਖਦੇ ਹੋ ਵੀ ਸਮਾਜ ਦੇ ਵਿੱਚ ਤੁਸੀਂ ਜਦੋਂ ਵਿਚਰਦੇ ਹੋ, ਸਮਾਜ ਦੇ ਲੋਕ ਤੁਹਾਡੇ ਕੋਲ ਪ੍ਰੋਬਲਮਸ ਵੀ ਲੈ ਕੇ ਜਾਂਦੇ, ਉਹਨਾਂ ਦਾ ਸੋਲੂਸ਼ਨ ਵੀ ਕੱਢਦੇ ਹੋ ਤੁਸੀਂ, ਕੀ ਲੱਗਦਾ ਵੀ ਆਪਣੇ ਆਪ ਤੇ ਉਹ ਮਾਣ ਮਹਿਸੂਸ ਹੁੰਦਾ ਵੀ ਰੱਬ ਨੇ ਇੰਨੇ ਜੋਗਾ ਕਰਤਾ ਵੀ ਲੋਕਾਂ ਨੂੰ ਅੱਜ ਬਿਠਾ ਕੇ ਅਸੀਂ ਖੁਦ ਸਮਝਾ ਰਹੇ ਹਾਂ ਵੀ ਇਹ ਚੀਜ਼ ਗਲਤ ਹੈ ਜਾਂ ਇਹ ਚੀਜ਼ ਸਹੀ ਹੈ?
ਪਹਿਲਾਂ ਤਾਂ ਮੈਂ ਸਾਰਿਆਂ ਨੂੰ ਸਾਦਰ ਜੈ ਜਿਨੇਂਦਰ, ਜੈ ਮਹਾਵੀਰ, ਜੈ ਮਾਤਾ ਦੀ। ਦੋਸਤੋ, ਪਹਿਲਾਂ ਤਾਂ ਮੈਂ ਇੱਕ ਜੈਨ ਪਰਿਵਾਰ ਦਾ ਬੱਚਾ ਹਾਂ। ਜੈਨ ਪਰਿਵਾਰ ਦਾ ਬੱਚਾ ਹੋਣ ਦੇ ਨਾਤੇ ਸਾਡੇ ਜਿਹੜਾ ਰੋਮ ਰੋਮ ਦੇ ਵਿੱਚ ਲਿਖਿਆ ਸੇਵਾ ਕਰਨਾ, ਸੇਵਾ ਹੀ ਸਾਡਾ ਉਦੇਸ਼ ਹੈ। ਸੇਵਾ ਕਰਕੇ ਹੀ ਅਸੀਂ ਇੱਥੇ ਤੱਕ ਪਹੁੰਚੇ ਹਾਂ ਔਰ ਅੱਗੇ ਵੀ ਸੇਵਾ ਕਰਨ ਦਾ ਹੀ ਸਾਡਾ ਮੋਟਿਵ ਹੈ। ਜੋ ਆਪਣੇ ਜ਼ਿੰਦਗੀ ਦਾ ਉਦੇਸ਼ ਬਣਾਇਆ, ਉਹ ਸੇਵਾ ਬਣਾਈ ਹੈ ਕਿ ਸਾਡੇ ਕਰਕੇ ਅਗਰ ਕਿਸੇ ਦੇ ਘਰ ਦੇ ਵਿੱਚ ਖੁਸ਼ੀ ਆਉਂਦੀ ਹੈ ਜਾਂ ਕਿਸੇ ਦੇ ਮੂੰਹ ਤੇ ਖੁਸ਼ੀ ਆਉਂਦੀ ਹੈ, ਅਸੀਂ ਉਹੀ ਕੰਮ ਕਰਨਾ ਚਾਹੁੰਦੇ ਹਾਂ। ਸਾਡੇ ਕਰਕੇ ਕਿਸੇ ਨੂੰ ਨਾ ਖੁਸ਼ੀ ਮਿਲੇ, ਉਹ ਸਾਨੂੰ ਬਰਦਾਸ਼ਤ ਨਹੀਂ। ਅਸੀਂ ਖੁਸ਼ੀ ਵਾਸਤੇ ਹੀ ਪੈਦਾ ਹੋਏ ਹਾਂ, ਸੇਵਾ ਵਾਸਤੇ ਹੀ ਪੈਦਾ ਹੋਏ ਹਾਂ, ਇਹੀ ਸਾਡਾ ਮੋਟਿਵ ਹੈ।
ਹੁਣ ਤੁਹਾਨੂੰ ਜੈਨ ਸਾਹਿਬ ਵੀ ਪੰਜਾਬ ਸਰਕਾਰ ਦੇ ਵਿੱਚ ਮਿਨੋਰਟੀ ਕਮਿਸ਼ਨ ਦਾ ਮੈਂਬਰ ਵੀ ਪਾਇਆ, ਇਹ ਤੁਹਾਨੂੰ ਹੀ ਕਿਉਂ ਚੁਣਿਆ? ਕਿਆ ਜੈਨ ਸਮਾਜ ਵੱਲੋਂ, ਉਹਨਾਂ ਵੱਲੋਂ ਕੋਈ ਚੀਜ਼ ਤੁਹਾਡੇ 'ਚ ਐਸੀ ਨਜ਼ਰ ਆਈ ਹੋਣੀ ਹੈ ਨਾ ਵੀ ਤੁਸੀਂ ਦਿਨ ਰਾਤ ਜਿਹੜਾ ਇੱਕ ਕੀਤਾ ਹੈ ਲੋਕਾਂ ਦੀ ਸੇਵਾ ਦੇ ਵਿੱਚ, ਔਰ ਕੀ ਕੀ ਮੋਟਿਵ ਨੇ ਤੁਹਾਡੇ? ਜੇ ਹੁਣ ਤੁਹਾਡੇ ਕੋਲ ਸਰਕਾਰ ਨੇ ਉਸ ਨੁਮਾਇੰਦਗੀ ਦਿੱਤੀ ਹੈ, ਉਹ ਤੁਹਾਨੂੰ ਜਗ੍ਹਾ ਤੇ ਬੈਠਣ ਦਾ ਮੌਕਾ ਦਿੱਤਾ, ਕੋਈ ਜ਼ਿਹਨ ਦੇ ਵਿੱਚ ਐਸੇ ਸਵਾਲ ਹੈਗੇ ਜਾਂ ਕੋਈ ਫਿਊਚਰ ਪਲੈਨਿੰਗ ਐਸੀ ਹੈਗੀਆਂ ਸਮਾਜ ਦੇ ਲਈ ਜਿਹੜੀਆਂ ਕੀਤੀਆਂ ਜਾਣ?
ਸਭ ਤੋਂ ਪਹਿਲਾਂ ਤਾਂ ਮੈਂ ਹਰ ਉਸ ਜੈਨ ਪਰਿਵਾਰ ਦੇ ਵਿੱਚ ਰੋਟੀ ਦੀ ਇੰਤਜ਼ਾਮ ਕਰਨਾ ਚਾਹੁੰਦਾ ਵੀ ਜੇ ਮੇਰਾ ਕੋਈ ਭਰਾ ਜੈਨ ਗਰੀਬ ਹੈ, ਵੈਸੇ ਤਾਂ ਕੋਈ ਵੀ ਮੇਰੇ ਕੋਲ ਆ ਜਾਂਦਾ ਤਾਂ ਮੈਂ ਉਹਦੇ ਲਈ ਵੱਧ ਚੜ੍ਹ ਕੇ ਕੰਮ ਕਰਦਾ, ਲੇਕਿਨ ਅਸੀਂ ਮਾਈਨੋਰਟੀ 'ਚ ਹੋਣ ਕਰਕੇ ਜੈਨ ਪਰਿਵਾਰਾਂ ਲਈ ਮੈਂ ਪੂਰੇ ਪੰਜਾਬ ਦਾ ਦੌਰਾ ਕਰਨ ਜਾ ਰਿਹਾ। 1 ਜਨਵਰੀ ਤੋਂ ਸਾਡਾ ਟਾਰਗੇਟ ਬਣਿਆ, ਅਸੀਂ ਪੂਰੇ ਪੰਜਾਬ ਦਾ ਦੌਰਾ ਕਰਾਂਗੇ। ਹਰ ਪਿੰਡ, ਹਰ ਜ਼ਿਲ੍ਹੇ, ਹਰ ਸ਼ਹਿਰ ਦੇ ਵਿੱਚ ਜਾਵਾਂਗੇ, ਜਿੱਥੇ ਜਿੱਥੇ ਸਾਡੇ ਜੈਨ ਪਰਿਵਾਰ ਹੈ।
ਕਿਸੇ ਵੀ ਜੈਨ ਪਰਿਵਾਰ ਨੂੰ ਕੋਈ ਵੀ ਤਕਲੀਫ ਹੈ, ਉਹਦਾ ਸੋਲਿਊਸ਼ਨ ਪਹਿਲ ਦੇ ਆਧਾਰ ਤੇ ਆਪ ਕਰਾਂਗੇ, ਨਹੀਂ ਤਾਂ ਸਰਕਾਰ ਤੋਂ ਕਰਾਵਾਂਗੇ, ਨਹੀਂ ਤਾਂ ਸਾਡਾ ਜੈਨ ਸੰਸਥਾਨ ਹੈ ਜਿਹੜਾ, ਉਹਦੇ ਨਾਲ ਮਿਲ ਕੇ ਕਰਾਂਗੇ, ਤਾਂ ਕਿ ਕੋਈ ਵੀ ਬੱਚਾ ਸਾਡਾ ਜਿਸ ਤਰ੍ਹਾਂ ਕੋਈ ਕੰਮ ਤੋਂ ਵਾਂਝਾ, ਉਹਨੂੰ ਕੰਮ ਦਵਾਵਾਂਗੇ, ਕੋਈ ਰੋਜ਼ਗਾਰ ਤੋਂ ਵਿਹਲਾ, ਉਹਨੂੰ ਰੋਜ਼ਗਾਰ ਦਵਾਵਾਂਗੇ। ਕਿਸੇ ਨੂੰ ਵੀ ਕੋਈ ਕਿਸੇ ਤਰ੍ਹਾਂ ਦੀ ਤਕਲੀਫ ਹੈ, ਉਹਦਾ ਸੋਲਿਊਸ਼ਨ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ।
ਸੋ ਜੈਨ ਸਾਹਿਬ, ਤੁਸੀਂ ਹੁਣ ਸਰਕਾਰ ਦੇ ਵਿੱਚ ਨੁਮਾਇੰਦਗੀ ਕੀਤੀ ਹੈ, ਵੀ ਲੱਗਦਾ ਹੈ ਵੀ ਜੈਨ ਸਮਾਜ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਆਪਣੇ ਰਾਈਟਸ ਹੀ ਨਹੀਂ ਪਤਾ, ਉਹਨਾਂ ਨੂੰ ਆਪਣੀ ਅਧਿਕਾਰ ਹੀ ਨਹੀਂ ਪਤਾ ਵੀ ਅਸੀਂ ਇਹ ਚੀਜ਼ਾਂ ਵੀ ਸਰਕਾਰ ਤੋਂ ਪ੍ਰਾਪਤ ਕਰ ਸਕਦੇ ਹਾਂ ਜਾਂ ਇਹ ਚੀਜ਼ਾਂ ਦੇ ਨਾਲ ਅਸੀਂ ਮਿਲ ਕੇ ਸਰਕਾਰ ਨੂੰ ਗੁਹਾਰ ਲਗਾ ਸਕਦੇ ਹਾਂ ਆਪਣੇ ਸਮਾਜ ਨੂੰ ਉੱਚਾ ਚੱਕਣ ਦੇ ਲਈ। ਵੀ ਲੱਗਦਾ ਵੀ ਇਹ ਚੀਜ਼ਾਂ ਦੀ ਸਮਾਜ ਤੱਕ ਪਹੁੰਚਾਉਣ ਦੀ ਜ਼ਰੂਰਤ ਹੈ? ਜੇ ਤੁਹਾਨੂੰ ਅੱਜ ਪਾਵਰ ਮਿਲੀ ਹੈ ਤੇ ਇਹ ਚੀਜ਼ਾਂ ਵਾਂਝੇ ਨਹੀਂ ਰਹਿ ਸਕਦਾ ਜੈਨ ਸਮਾਜ, ਅੱਗੇ ਹੋਣੀਆਂ ਚਾਹੀਦੀਆਂ ਚੀਜ਼ਾਂ।
ਸਰ, ਬਹੁਤ ਵਧੀਆ ਇਹ ਉਪਰਾਲਾ ਵੈ। ਜੇ ਮੈਂ ਸਰਕਾਰ 'ਚ ਆਇਆ, ਮੈਨੂੰ ਤਿੰਨ ਚਾਰ ਮੀਟਿੰਗਾਂ ਸਰਕਾਰੀ ਅਟੈਂਡ ਕਰਨ ਦਾ ਮੌਕਾ ਮਿਲਿਆ। ਮੈਂ ਪਠਾਨਕੋਟ ਮੀਟਿੰਗ ਅਟੈਂਡ ਕਰਕੇ ਆਇਆ, ਗੁਰਦਾਸਪੁਰ ਅਟੈਂਡ ਕੀਤੀ, ਪਟਿਆਲੇ ਅਟੈਂਡ ਕੀਤੀ, ਪਰਸੋਂ ਸਾਡੀ ਮਲੇਰਕੋਟਲਾ ਮੀਟਿੰਗ ਸੀ, ਉਹ ਅਟੈਂਡ ਕੀਤੀ ਹੈ। ਉਹਦੇ ਵਿੱਚ ਸਾਨੂੰ ਆਪਣੇ ਰਾਈਟਸ ਦਾ ਪਤਾ ਲੱਗ ਰਿਹਾ। ਬਹੁਤ ਜਲਦੀ ਇੱਕ ਅਸੀਂ ਪੰਪਲੇਟ ਬਣਾ ਕੇ ਪੇਸ਼ ਕਰਾਂਗੇ, ਜਿਹਦੇ ਵਿੱਚ ਸਾਡੇ ਜੈਨੀਆਂ ਦੇ ਜਿਹੜੇ ਅਧਿਕਾਰ ਹੈ, ਉਹ ਸਾਨੂੰ ਪਤਾ ਲੱਗਣਗੇ, ਵੀ ਸਾਡੇ ਸਮਾਜ ਦੇ ਵਿੱਚ ਜਿਹੜੇ ਅਧਿਕਾਰ ਹੈ, ਉਹ ਸਾਰੇ ਪਰਿਵਾਰਾਂ ਨੂੰ ਪਤਾ ਲੱਗੇ ਵੀ ਸਾਡੇ ਰਾਈਟਸ ਹੈ। ਉਸ ਰਾਈਟ ਵਾਸਤੇ ਫਾਈਟ ਕਰਾਂਗੇ ਵੀ ਸਾਨੂੰ ਜਿਹੜੇ ਰਾਈਟ ਦਿੱਤੇ ਗਏ ਆ, ਅਸੀਂ ਉਹਦੇ ਤੇ ਖਰੇ ਉਤਰੀਏ। ਜਿਹੜੇ ਸਾਡੇ ਸਮਾਜ ਦੇ ਲੋਕਾਂ ਨੂੰ ਉਸ ਚੀਜ਼ ਦੀ ਜ਼ਰੂਰਤ ਹੈ, ਅਸੀਂ ਉਹ ਕੰਮ ਅਸੀਂ ਸਰਕਾਰ ਤੋਂ ਪੂਰੇ ਕਰਾ ਕੇ ਦਈਏ।
ਨਹੀਂ, ਕਈ ਚੀਜ਼ਾਂ ਦਾ ਮੋਟਿਵ ਹੁੰਦਾ ਵੀ ਮੈਂ ਮੈਂਬਰ ਬਣ ਗਿਆ, ਹੁਣ ਮੈਨੂੰ ਸ਼ੇਰ ਵਾਲਾ ਗੱਡੀ ਮਿਲ ਗਈ ਹੈ ਜਾਂ ਮੇਰੇ ਵਿਜ਼ਿਟਿੰਗ ਕਾਰਡ ਸ਼ੇਰ ਵਾਲੇ ਬਣ ਗਏ, ਉਹ ਸਫੀਸ਼ੀਐਂਟ ਹੋ ਜਾਂਦਾ ਉਹਨਾਂ ਲਈ। ਕਿਤੇ ਉੱਥੇ ਤੱਕ ਤਾਂ ਨਹੀਂ ਰਹਿ ਜਾਏਗੀ ਇਹ ਚੀਜ਼?
ਸਰ, ਮੇਰੇ ਕੋਲ ਸ਼ੇਰ ਪਹਿਲਾਂ ਹੀ ਸੀ। ਮੈਂ ਮਾਂ ਚਿੰਤਪੁਰਨੀ ਦਾ ਲਾਡਲਾ ਹਾਂ, ਉਹਦੇ ਸ਼ੇਰ ਆ, ਮੈਂ ਤਾਂ ਸ਼ੇਰ ਬਣ ਕੇ ਹੀ ਕੰਮ ਕੀਤਾ। ਇਹ ਸ਼ੇਰ ਦੀ ਮੈਨੂੰ ਜ਼ਰੂਰਤ ਨਹੀਂ, ਮੈਂ ਮਾਂ ਚਿੰਤਪੁਰਨੀ ਦਾ ਸ਼ੇਰ ਹਾਂ।
ਨਹੀਂ, ਮੈਂ ਉਹ ਸਰਸਰੀ ਗੱਲ ਕੀਤੀ ਹੈ, ਉੱਦਾਂ ਉਹ ਤਾਂ ਚਲੋ ਮਾਤਾ ਰਾਣੀ ਦੀ ਕਿਰਪਾ ਤਾਂ ਹੈ ਹੀ ਹੈ ਤੁਹਾਡੇ ਤੇ।
ਉਹ ਸ਼ੇਰ ਦੀ ਕਦੀ ਤਮਾ ਨਹੀਂ ਰੱਖੀ, ਅਸੀਂ ਚਿੰਤਪੁਰਨੀ ਦੇ ਲਾਡਲੇ ਹਾਂ ਔਰ ਮਾਂ ਰਾਣੀ ਦੇ ਨਾਮ ਤੇ ਹੀ 1999 ਤੋਂ ਸੇਵਾ ਕਰਦੇ ਆ ਰਹੇ ਹਾਂ। ਸਾਨੂੰ ਉਹ ਸ਼ੇਰ ਦੀ ਲੋੜ ਹੈ ਜਿਹੜੇ ਮਹਾਰਾਣੀ ਨੇ ਸਾਨੂੰ ਸ਼ੇਰ ਬਣਾ ਕੇ ਭੇਜਿਆ ਵੀ ਲੋਕਾਂ ਦੀ ਸੇਵਾ ਕਰਨ ਵਾਸਤੇ, ਕਿ ਜੇ ਅਸੀਂ ਲੋਕਾਂ ਦੀ ਸੇਵਾ ਹੀ ਨਹੀਂ ਕਰ ਪਾਏ ਤੇ ਸਾਨੂੰ ਇਹ ਸ਼ੇਰ ਲਾਉਣ ਦਾ ਕੋਈ ਫਾਇਦਾ ਨਹੀਂ।
ਇਹ ਲੱਗਦਾ ਵੀ ਰਜੇਸ਼ ਜੈਨ ਬੋਬੀ ਸਮਾਜਿਕ ਤੌਰ ਤੇ ਵੀ ਵਿਚਰੇ ਹੋ ਤੁਸੀਂ, ਸਮਾਜ ਦੇ ਵਿੱਚ ਤੁਹਾਡਾ ਨਾਮ ਵੀ ਹੈ। ਹਮੇਸ਼ਾ ਇੱਦਾਂ ਹੁੰਦਾ ਵੀ ਜਦੋਂ ਸੋਸ਼ਲੀ ਕੋਈ ਸਰਵਿਸ ਕਰਦਾ ਨਾ, ਕੋਈ ਇੱਦਾਂ ਸਮਾਜਿਕ ਕਾਰਿਆ ਕਰਦਾ, ਉਹਦਾ ਮੋਟਿਵ ਕੁਝ ਹੋਰ ਹੁੰਦਾ, ਦਿਖਾਇਆ ਕੁਝ ਹੋਰ ਜਾਂਦਾ। ਮੈਂ ਮਤਲਬ ਤੁਹਾਡੇ ਤੇ ਗੱਲ ਨਹੀਂ ਮੈਂ ਕਰ ਰਿਹਾ, ਮੈਂ ਉੱਦਾਂ ਸਰਸਰੀ ਗੱਲ ਕਰ ਰਿਹਾ ਵੀ ਜੋ ਲੋਕਾਂ ਦੀਆਂ ਧਾਰਨਾ ਨੇ, ਵੀ ਲੋਕ ਕਹਿੰਦੇ ਨੇ ਸਮਾਜਿਕ ਸੋਸ਼ਲ ਵਰਕਰ ਬੰਦਾ ਬਣ ਜਾਂਦਾ, ਫਿਰ ਹੌਲੀ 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 ਉਹ ਰਾਜਨੀਤੀ ਤੱਕ ਡਾਇਵਰਟ ਹੋ ਜਾਂਦਾ, ਹਜੇ ਤੱਕ ਝੁਕਾਅ ਰਾਜਨੀਤੀ ਹੋ ਜਾਂਦਾ। ਕਿਤੇ ਇਹ ਤਾਂ ਨਹੀਂ ਵੀ ਰਜੇਸ਼ ਜੈਨ ਬੋਬੀ ਉਹਨਾਂ ਦੇ ਵੀ ਆਉਣ ਵਾਲੇ ਦਿਨਾਂ 'ਚ ਕੋਈ ਟਾਰਗੇਟ ਹੋਵੇ, ਕੋਈ ਕਨਸਟੀਚੁਐਂਸੀ ਫਿੱਟ ਕਰ ਲੈਂਦਾ ਬੰਦੇ ਕੋਈ ਵੀ ਆਹ ਕਨਸਟੀਚੁਐਂਸੀ ਮੇਰੀ ਫਿੱਟ ਹੈ, ਮੈਂ ਇੱਥੋਂ ਸ਼ਾਇਦ ਆਉਂਦੇ ਸਮੇਂ ਦੇ ਵਿੱਚ ਕੁਝ
ਸਰ, ਮੈਨੂੰ 37 ਸਾਲ ਹੋ ਗਏ ਸੇਵਾ ਕਰਦੇ ਹੋਏ, ਮੇਰਾ ਕੋਈ ਇੱਦਾਂ ਦਾ ਮੋਟਿਵ ਨਹੀਂ ਮੈਂ ਕੋਈ ਕਨਸਟੀਚੁਐਂਸੀ ਸੈੱਟ ਕਰਾਂ। ਅਗਰ ਮੈਂ ਕੋਈ ਕਨਸਟੀਚੁਐਂਸੀ ਸੈੱਟ ਕਰਨੀ ਹੁੰਦੀ, ਮੈਂ ਕਿਸੇ ਹੋਰ ਡਿਪਾਰਟਮੈਂਟ 'ਚ ਜਾਂਦਾ, ਕਿਤੇ ਹੋਰ ਕਿਤੇ ਤੁਸੀਂ ਜਿਹੜਾ ਮੈਨੂੰ ਕਹਿ ਰਹੇ ਸ਼ੇਰ ਲਵਾਉਂਦਾ ਗੱਡੀ ਨੂੰ, ਮੈਂ ਸਿਰਫ ਮਾਈਨੋਰਟੀ ਕਮਿਸ਼ਨ ਜਿਸ ਲਈ ਗਿਆ ਕਿ ਇਹਦੇ ਵਿੱਚ ਮੇਰਾ ਜੈਨ ਸਮਾਜ ਹੈ। ਮੈਂ ਆਪਣੇ ਸਮਾਜ ਲਈ ਕੰਮ ਕਰਨ ਲਈ ਪੈਦਾ ਹੋਇਆ ਔਰ ਆਪਣੇ ਸਮਾਜ ਲਈ ਹੀ ਕੰਮ ਕਰਨਾ ਚਾਹੁੰਦਾ। ਮੇਰਾ ਇਹੀ ਮਕਸਦ ਹੈ ਕਿ ਮੈਂ ਆਪਣੇ ਸਮਾਜ ਨੂੰ ਕੁਝ ਕਰਕੇ ਦੇਵਾਂ, ਜਿਹਦੇ ਨਾਲ ਜੇ ਅਸੀਂ ਜੈਨ ਪਰਿਵਾਰ 'ਚ ਜੰਮੇ ਆ, ਘੱਟੋ ਘੱਟ ਅਸੀਂ ਇਹ ਤਾਂ ਫਖਰ ਮਹਿਸੂਸ ਕਰੀਏ, ਸਾਡੀ ਆਉਣ ਵਾਲੀ ਜਨਰੇਸ਼ਨ ਇਹ ਫਖਰ ਮਹਿਸੂਸ ਕਰੇ ਕਿ ਜੋ ਕੰਮ ਰਜੇਸ਼ ਜੈਨ ਬੌਬੀ ਕਰ ਗਿਆ, ਜਿਹੜੇ ਅਧੂਰੇ ਛੱਡੂਗਾ, ਉਹ ਆਉਣ ਵਾਲੀ ਸਾਡੀ ਜਨਰੇਸ਼ਨ ਪੂਰੀ ਕਰੇ। ਅਸੀਂ ਆਪਣੀ ਜਨਰੇਸ਼ਨ ਨੂੰ ਉੱਪਰ ਚੱਕਣਾ ਚਾਹੁੰਦੇ ਹਾਂ। ਕੋਈ ਰਾਜਨੀਤੀ ਆਪਣਾ ਉਦੇਸ਼ ਨਹੀਂ ਹੈ, ਮੋਟਿਵ ਨਹੀਂ ਹੈ ਕਿ ਆਪਾਂ ਰਾਜਨੀਤੀ ਕਰਨੀ ਹੈ।
ਕਿੰਨੇ ਸਾਲ ਹੋ ਗਏ ਤੁਹਾਨੂੰ ਇਸ ਸਮਾਜਿਕ ਕਾਰਜ ਕਰਦੇ ਹੋਏ?
ਸਰ, ਉਹ 16 ਦਸੰਬਰ 1999 'ਚ ਅਸੀਂ ਨਿਊ ਯੰਗ ਫਾਈਵ ਸਟਾਰ ਕਲੱਬ ਦੀ ਸਥਾਪਨਾ ਕੀਤੀ ਸੀ, ਤਦ ਦੀ ਸੇਵਾ ਕਰਦੇ ਆ ਰਹੇ ਹਾਂ।
ਤਕਰੀਬਨ 36-37 ਸਾਲ ਹੋ ਗਏ।
36-37।
ਪਰ ਉਦੋਂ ਤਾਂ ਜੈਨ ਸਾਹਿਬ ਉਮਰ ਬਹੁਤ ਛੋਟੀ ਹੋਏਗੀ ਤੁਹਾਡੀ।
ਮੈਂ 17-18 ਸਾਲ ਦਾ ਸੀਗਾ ਜਦ ਦੀ ਅਸੀਂ ਇਹ, 14 ਸਾਲਾਂ ਦਾ ਸੀ ਜਦ ਦੀ ਅਸੀਂ ਸੇਵਾ ਸ਼ੁਰੂ ਕੀਤੀ, ਸਕੂਲ 'ਚ ਪੜ੍ਹਦੇ ਸੀ।
ਹਾਂ, ਉਹ ਉਮਰ ਅਕਸਰ ਖੇਡਣ ਦੀ ਹੁੰਦੀ ਹੈ, ਬੰਦਾ ਕਹਿੰਦਾ ਹੱਸ ਖੇਡ ਲਓ, ਟਾਈਮ ਪਾਸ
ਅਸੀਂ ਖੇਡਦੇ ਖੇਡਦੇ ਨਾਲ ਸੇਵਾ ਫੜ ਲਈ।
ਇਹ ਕਿੱਦਾਂ ਆਇਆ ਧਿਆਨ, ਕਿੱਦਾਂ ਆਇਆ, ਕਿੱਧਰ ਇੱਦਾਂ ਕੇਂਦਰਿਤ ਕਿੱਦਾਂ ਹੋਇਆ ਧਿਆਨ? ਕੋਈ ਹੈ, ਕੋਈ ਰੋਲ ਮਾਡਲ ਹੈ?
ਮੇਰੇ ਗੁਰੂ, ਮੇਰੇ ਵੱਡੇ ਭਰਾ ਸ਼੍ਰੀ ਕੀਮਤੀ ਲਾਲ ਜੈਨ ਸਮਾਜ ਸੇਵਕ ਹੈ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ, ਜਿਨ੍ਹਾਂ ਨੂੰ ਮੈਂ ਦੇਖਦਾ ਸੀ ਉਹ ਕਿਸ ਤਰ੍ਹਾਂ ਲੋਕਾਂ ਦੇ ਕੰਮ ਕਰਦੇ ਆ। ਸਵੇਰ ਤੋਂ ਸ਼ਾਮ ਤੱਕ ਸੇਵਾ ਦੇ ਵਿੱਚ ਰੁੱਝੇ ਰਹਿਣਾ, ਉਹਨਾਂ ਨੂੰ ਘਰ ਪਤਾ ਹੀ ਨਹੀਂ ਹੁੰਦਾ ਸੀ ਵੀ ਖਾਣਾ ਖਾਣ ਆਉਣਾ, ਨਹੀਂ ਆਉਣਾ, ਆ ਗਏ, ਆ ਗਏ, ਨਹੀਂ ਆਏ। ਲੋਕਾਂ ਦੀ ਸੇਵਾ ਵਿੱਚ ਐਡੇ ਰੁੱਝੇ ਰਹਿੰਦੇ ਸੀ। ਉਹਨਾਂ ਨੂੰ ਦੇਖ ਕੇ ਹੀ ਉਹਨਾਂ ਵਰਗਾ ਬਣਨ ਦੀ ਮੈਂ ਕੋਸ਼ਿਸ਼ ਕਰ ਰਿਹਾ ਕਿ ਮੈਂ ਵੀ ਉੱਦਾਂ ਹੀ ਬਣ ਕੇ ਲੋਕਾਂ ਦੀ ਸੇਵਾ ਕਰ ਸਕਾਂ। ਉਹੀ ਇੱਕ ਜ਼ਿਹਨ ਦੇ ਵਿੱਚ ਰਹਿੰਦਾ ਕਿ ਕਿਸ ਤਰ੍ਹਾਂ ਉਹ ਸਵੇਰੇ ਜਾਂਦੇ ਸੀ, ਰਾਤ ਨੂੰ ਆਉਂਦੇ ਸੀ, ਮਤਲਬ ਲੋਕਾਂ ਦੀ ਟੈਨਸ਼ਨ ਉਹ ਆਪਣੇ ਦਿਮਾਗ ਤੇ ਲੈ ਕੇ ਰੱਖਦੇ ਸੀ ਵੀ ਯਾਰ ਉਹਦਾ ਉਹ ਕੰਮ ਹੈ ਮੈਂ ਕਰਾਉਣਾ ਹੈ, ਉਹਦਾ ਉਹ ਕੰਮ ਹੈ ਮੈਂ ਕਰਾਉਣਾ। ਤੇ ਅਸੀਂ ਵੀ ਉਹੀ ਉਹਨਾਂ ਦਾ ਜਿਹੜਾ ਚਿਹਰਾ ਆਪਣੇ ਦਿਮਾਗ 'ਚ ਰੱਖਿਆ ਵੀ ਇੱਕ ਬੇਦਾਗ ਛਵੀ ਬਣ ਕੇ ਔਰ ਬੇਦਾਗ ਆਪਣੇ ਆਪ ਨੂੰ ਰੱਖ ਕੇ ਕੰਮ ਕਰੀਏ ਤਾਂ ਸਾਨੂੰ ਮਜ਼ਾ ਆਊਗਾ।
ਕੋਈ ਫੈਮਿਲੀ ਸਪੋਰਟ ਪੂਰੀ ਹੈ? ਫੈਮਿਲੀ ਕੋਆਪਰੇਟ ਕਰਦੀ ਹੈ?
ਪੂਰੀ ਕੋਆਪਰੇਸ਼ਨ ਹੈ ਮੇਰੀ। ਅਸੀਂ ਪੰਜ ਬ੍ਰਦਰ ਹੈ, ਪੰਜੋਂ ਭਰਾਵਾਂ ਦੀ ਪੂਰੀ ਸਪੋਰਟ ਹੈ। ਚਾਰ ਮੇਰੀਆਂ ਸਿਸਟਰ ਹੈ, ਵਾਈਫ ਹੈ, ਮੇਰਾ ਬੇਟਾ ਹੈ। ਵਾਈਫ ਵੀ ਪੂਰਾ ਸਪੋਰਟ ਕਰਦੀ ਹੈ। ਹੁਣ ਮੈਂ ਪਰਸੋਂ ਮਲੇਰਕੋਟਲੇ ਗਿਆ ਸੀ, ਗੱਡੀ 'ਚ ਖਾਣਾ ਪਾਣੀ ਸਾਰਾ ਕੁਝ ਗੱਡੀ 'ਚ ਰੱਖ ਕੇ ਮੈਡਮ ਨੇ ਭੇਜਿਆ ਵੀ ਜਾਣਾ ਹੈ। ਬੇਟਾ ਮੇਰਾ ਪੂਰਾ ਧਿਆਨ ਰੱਖਦਾ, ਹਲੇ ਛੋਟਾ ਹੈ, ਲੇਕਿਨ ਪੂਰਾ ਧਿਆਨ ਦਿੰਦਾ ਹੈ ਕਿ पापा आज आपने यहाँ पे जाना, आपकी ਮੀਟਿੰਗ ਹੈ। तो ਫੈਮਿਲੀ ਵੱਲੋਂ ਫੁੱਲ ਸਪੋਰਟ ਹੈ। ਬਸ ਇਹ ਹੈ ਵੀ ਫੈਮਿਲੀ ਦਾ ਟਾਈਮ ਕੱਟ ਕੇ ਸਾਨੂੰ ਸੇਵਾ ਲਈ ਜਾਣਾ ਪੈਂਦਾ ਹੈ। ਕਿਸੇ ਵੇਲੇ ਤਾਂ ਘਰ ਪ੍ਰੋਗਰਾਮ ਬਣਿਆ ਹੁੰਦਾ ਹੈ ਕਿ ਅੱਜ ਕਿਤੇ ਫੰਕਸ਼ਨ ਤੇ ਜਾਣਾ ਜਾਂ ਅੱਜ ਕਿਤੇ ਫੈਮਿਲੀ ਨਾਲ ਘੁੰਮਣ ਜਾਣਾ ਹੈ, ਲੇਕਿਨ ਕੋਈ ਸੇਵਾ ਦਾ ਇੱਦਾਂ ਦਾ ਕਾਰਜ ਆਉਂਦਾ ਤੇ ਸਾਨੂੰ ਘਰ ਦਾ ਕੰਮ ਛੱਡ ਦੇਣਾ ਪੈਂਦਾ, ਫੈਮਿਲੀ ਨੂੰ ਛੱਡਣਾ ਪੈਂਦਾ ਔਰ ਉੱਥੇ ਜਾਣਾ ਪੈਂਦਾ।
ਫਿਰ ਘਰਦਿਆਂ ਵੱਲੋਂ ਕਿਸੇ ਨਾਰਾਜ਼ਗੀ ਤਾਂ ਨਹੀਂ ਹੁੰਦੀ, ਖਾਸ ਕਰਕੇ ਲਾਈਫ ਪਾਰਟਨਰ ਜਿਹੜੇ ਨੇ ਉਹਨਾਂ ਵੱਲੋਂ ਨਾਰਾਜ਼ਗੀ ਹੁੰਦੀ?
ਲਾਈਫ ਪਾਰਟਨਰ ਨੂੰ ਵੀ ਹੁਣ ਸਮਝ ਆ ਗਈ ਆ, ਉਹ ਵੀ ਮੈਨੂੰ ਫੁੱਲ ਸਪੋਰਟ ਕਰਦੀ ਹੈ ਕਿ ਇਹ ਇੱਥੇ ਜਾਣਾ ਹੀ ਪਏਗਾ। ਜੇ ਆਪਣੇ ਧਰਮ ਲਈ ਕੁਝ ਕਰਨਾ ਤਾਂ ਆਪਾਂ ਨੂੰ ਆਪਣੇ ਪਰਿਵਾਰ ਦੀ ਕੁਰਬਾਨੀ ਪਹਿਲਾਂ ਦੇਣੀ ਪੈਂਦੀ ਹੈ।
ਚਲੋ, ਅੱਛੀ ਗੱਲ ਕੀਤੀ ਜੈਨ ਸਾਹਿਬ। ਜੈਨ ਸਾਹਿਬ, ਜੈਨ ਸਮਾਜ ਦੇ ਜਿਹੜੇ ਲੋਕ ਨੇ ਜਾਂ ਜੈਨ ਸਮਾਜ ਹੈ ਜਿਹੜਾ ਆਪ ਇੱਕ ਤਰ੍ਹਾਂ ਦਾ, ਕਾਫੀ ਯੂਨੀਵਰਸਿਟੀਆਂ ਨੇ, ਕਾਫੀ ਸਟੱਡੀ ਨੇ, ਕਾਫੀ ਜਿਹੜੇ ਐਜੂਕੇਸ਼ਨਲ ਟਰਸਟ ਨੇ, ਕੋਈ ਇੱਦਾਂ ਦੇ ਅਦਾਰੇ ਨੇ, ਉਹ ਬਹੁਤ ਜ਼ਿਆਦਾ ਤੌਰ 'ਤੇ ਜੈਨ ਸਮਾਜ ਨਾਲ ਜੁੜੇ ਹੋਏ ਨੇ। ਹਜੇ ਵੀ ਤੁਹਾਨੂੰ ਲੱਗਦਾ ਵੀ ਜੈਨ ਸਮਾਜ ਦੇ ਲਈ ਜੇ ਐਜੂਕੇਸ਼ਨ ਦੇ ਲਈ ਕੋਈ ਕੰਮ ਕੀਤੇ ਜਾਣ, ਕੋਈ ਐਜੂਕੇਸ਼ਨ ਦੇ ਰਾਈਟਸ ਲੋਕਾਂ ਤੱਕ ਪਹੁੰਚਾਏ ਜਾਣ, ਲੋਕਾਂ ਤੋਂ ਸਿੱਖਿਆ ਜਿਹੜੀ ਹੈ ਉਹ ਸਤਰ ਉਹਦਾ ਉੱਚਾ ਕੀਤਾ ਜਾਵੇ, ਇਹੋ ਜਿਹੀ ਕੋਈ ਫਿਊਚਰ ਪਲਾਨਿੰਗ ਹੈ ਦਿਮਾਗ ਦੇ ਵਿੱਚ?
ਸਰ, ਸਭ ਤੋਂ ਪਹਿਲਾਂ ਤਾਂ ਸਾਡਾ ਜਿਹੜਾ ਜੈਨੀਆਂ ਨੂੰ ਮਾਈਨੋਰਟੀ ਕਮਿਸ਼ਨ ਦਿੱਤਾ ਗਿਆ, ਲੇਕਿਨ ਸਾਨੂੰ ਮਾਈਨੋਰਟੀ ਕਮਿਸ਼ਨ ਦਾ ਹਾਲੇ ਤੱਕ ਸਰਟੀਫਿਕੇਟ ਨਹੀਂ ਦਿਵਾ ਪਾਏ। ਤਾਂ ਮੇਰਾ ਇਹ ਮਕਸਦ ਹੈ ਕਿ ਸਰਕਾਰ ਕੋਲੋਂ ਪਹਿਲਾਂ ਤਾਂ ਅਸੀਂ ਆਪਣਾ ਸਰਟੀਫਿਕੇਟ ਬਣਾ ਕੇ ਆਪਣੇ ਸਮਾਜ ਦੇ ਲੋਕਾਂ ਲਈ ਇੱਕ ਅੱਛਾ ਕੰਮ ਕਰੀਏ, ਤਾਂ ਕਿ ਜਦੋਂ ਸਾਡੇ ਬੱਚੇ ਐਡਮਿਸ਼ਨ ਲੈਣ ਜਾਂਦੇ ਆ, ਉਹਨਾਂ ਨੂੰ ਐਡਮਿਸ਼ਨ ਲੈਣ 'ਚ ਬੜੀ ਵੱਡੀ ਪ੍ਰੋਬਲਮ ਆਉਂਦੀ ਹੈ। ਕਿਸੇ ਦੇ 2% ਨੰਬਰ ਘੱਟ ਜਾਂਦੇ ਆ, ਕਿਸੇ ਦੇ 1% ਘੱਟ ਜਾਂਦਾ ਹੈ। ਅਗਰ ਅਸੀਂ ਮਾਈਨੋਰਟੀ ਦਾ ਸਰਟੀਫਿਕੇਟ ਨਾ ਲਗਾਉਂਦੇ ਹਾਂ ਤਾਂ ਸਾਨੂੰ 1-2% ਵਾਲਾ ਜਿਹੜਾ ਨੰਬਰਾਂ ਦਾ ਖੇਡ ਆ, ਉਹਦੇ 'ਚੋਂ ਨਿਕਲ ਜਾਵਾਂਗੇ। ਇਹ ਸਰਕਾਰ ਨੇ ਹਾਲੇ ਤੱਕ ਸਾਨੂੰ ਬਣਾ ਕੇ ਨਹੀਂ ਦਿੱਤੀ। ਅਸੀਂ ਉਹਦੇ ਲਈ ਪੁਰਜ਼ੋਰ ਅਪੀਲ ਕਰ ਰਹੇ ਹਾਂ, ਤਾਂ ਉਹ ਬਣਾ ਕੇ ਅਸੀਂ ਸਰਕਾਰ ਕੋਲੋਂ ਆਪਣੇ ਕਮਿਊਨਿਟੀ ਨੂੰ ਦੇਣਾ ਚਾਹੁੰਦੇ ਹਾਂ। ਉਸ ਤੋਂ ਬਾਅਦ ਸਾਡੇ ਐਜੂਕੇਸ਼ਨਲ ਅਦਾਰੇ ਤਾਂ ਅੱਗੇ ਹੋਰ ਬਣਾ ਰਹੇ ਹਾਂ ਅਸੀਂ ਲੋਕ ਐਜੂਕੇਸ਼ਨਲ ਅਦਾਰੇ, ਔਰ ਜਿਹੜੇ ਬਣੇ ਆ ਉਹਨੂੰ ਹੋਰ ਡਿਵੈਲਪ ਕਰ ਰਹੇ ਹਾਂ, ਤਾਂ ਕਿ ਜਿਹੜੀ ਸਿੱਖਿਆ ਲੈਣ ਲਈ ਸਾਡੇ ਬੱਚੇ ਬਾਹਰ ਜਾ ਰਹੇ ਆ, ਉਹ ਸਾਡੇ ਪੰਜਾਬ ਦੇ ਵਿੱਚ ਹੀ ਉਹਨਾਂ ਨੂੰ ਮਿਲੇ।
ਨਹੀਂ, ਕਈ ਵਾਰੀ ਇਹ ਹੁੰਦਾ ਨਾ ਵੀ ਕਈ ਚੀਜ਼ਾਂ ਨੇ, ਜਿਵੇਂ ਹੁਣ ਸਰਕਾਰ ਬਹੁਤ ਕੁਝ ਕਰ ਰਹੀ ਹੈ, ਸਰਕਾਰ ਕਹਿ ਰਹੀ ਹੈ ਵੀ ਜਿਹੜੇ ਸਰਕਾਰੀ ਸਕੂਲ ਨੇ, ਅਸੀਂ ਉਹਨਾਂ ਦਾ ਜਿਹੜਾ ਸਿੱਖਿਆ ਸਤਰ ਉਹ ਬਹੁਤ ਉੱਚਾ ਕਰ ਰਹੇ ਹਾਂ, ਪਰ ਜਿਹੜੀ ਅੱਜ ਕੱਲ੍ਹ ਦੀ ਜਨਰੇਸ਼ਨ ਹੈ, ਜਿਹੜੇ ਆਪਾਂ ਬੱਚੇ ਸਮਝ ਸਕਦੇ ਆ, ਉਹ ਜਿਹੜੀ ਪਰਿਆਪਤ ਸਿੱਖਿਆ ਉਹ ਸਰਕਾਰੀ ਸਕੂਲਾਂ 'ਚ ਨਹੀਂ ਮਿਲ ਪਾ ਰਹੀ, ਉਹ ਫਿਰ ਪ੍ਰਾਈਵੇਟ ਸੈਕਟਰ ਵੱਲ ਝੁਕਾਅ ਹੋ ਜਾਂਦਾ। ਵੀ ਕੀ ਲੱਗਦਾ ਕਿ ਪ੍ਰਾਈਵੇਟ ਸੈਕਟਰ ਦਾ ਝੁਕਾਅ ਜਿਹੜਾ ਜ਼ਿਆਦਾ ਵੱਧ ਰਿਹਾ, ਸਰਕਾਰੀ ਸਿਸਟਮ ਨੂੰ ਕੋਈ ਅਡਾਪਟ ਕਰਨੀ ਚਾਹੀਦੀ ਇੱਦਾਂ ਦੀ ਕੋਈ ਆਈਡੀਓਲੋਜੀ ਵੀ ਉਹਦੇ ਲਈ ਬੱਚੇ ਝੁਕਾਅ ਉੱਧਰ ਜਾਵੇ ਜ਼ਿਆਦਾ?
ਸਰ, ਮੈਂ ਖੁਦ ਇੱਕ ਸਰਕਾਰੀ ਸਕੂਲ ਚਲਾਉਂਦਾ। ਜਦੋਂ ਮੈਂ ਆਪਣੀ ਲਾਈਫ 'ਚ ਸੋਸ਼ਲ ਸੇਵਾ ਸ਼ੁਰੂ ਕੀਤੀ ਸੀ ਤੇ ਸਭ ਤੋਂ ਪਹਿਲਾਂ ਅਸੀਂ ਸਕੂਲ ਦਾ ਹੀ ਕੰਮ ਸੀ, ਗੌਰਮੈਂਟ ਪ੍ਰਾਇਮਰੀ ਸਕੂਲ ਚੌਂਕ ਸੈਦਾ ਬ੍ਰਹਮਪੁਰੀ। ਜਦੋਂ ਅਸੀਂ ਗਏ ਸੀ, ਉਸ ਸਕੂਲ ਨੂੰ ਘੱਟਾ ਸਕੂਲ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਲੇਕਿਨ ਅੱਜ ਤੁਸੀਂ ਉਸ ਸਕੂਲ ਦੇ ਵਿੱਚ ਜਾ ਕੇ ਦੇਖੋ, 100 ਤੋਂ ਵੱਧ ਬੱਚਾ ਉੱਥੇ ਪੜ੍ਹ ਰਿਹਾ ਹੈ। ਔਰ ਸਾਰੇ ਹਾਈਟੈਕ ਉਹਦੇ ਵਿੱਚ, ਮਤਲਬ ਇਕਵਿਪਮੈਂਟ ਹੈ, ਕੰਪਿਊਟਰ ਹੈ, ਮਤਲਬ ਬੋਰਡ ਹੈ ਜਿਹੜਾ ਇਲੈਕਟ੍ਰਿਕ ਬੋਰਡ ਲੱਗ ਗਿਆ ਉਹਦੇ ਉੱਤੇ, ਹੋਮ ਟਿਊਟਰ ਜਿਹਨੂੰ ਕਹਿੰਦੇ ਆਪਾਂ, ਟਿਊਟਰ ਕਲਾਸ ਚੱਲਦੀ ਹੈ ਉਹਦੇ ਉੱਤੇ। ਵਧੀਆ ਸਿਸਟਮ ਨਾਲ ਅਸੀਂ ਉਹਨੂੰ ਡਿਵੈਲਪ ਕਰ ਰਹੇ ਹਾਂ ਸਕੂਲ ਨੂੰ।
ਨਹੀਂ, ਉਹ ਤੁਸੀਂ ਅਡਾਪਟ ਕੀਤਾ, ਮਤਲਬ ਕਿ ਸਰਕਾਰ ਵੱਲੋਂ, ਸਰਕਾਰ ਵੱਲੋਂ ਆ ਰਿਹਾ?
ਸਕੂਲ ਸਰਕਾਰੀ ਹੈ, ਲੇਕਿਨ ਅਡਾਪਟ ਅਸੀਂ ਕੀਤਾ ਆ। ਉੱਥੇ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ, ਜਿਸ ਤਰ੍ਹਾਂ ਵਰਦੀਆਂ, ਸਵੈਟਰ ਹੈ, ਕਿਤਾਬਾਂ, ਬੁੱਕਸ ਆ, ਕਾਪੀਆਂ, ਉਹ ਸਾਡੀ ਸੰਸਥਾ ਵੱਲੋਂ ਉੱਥੇ ਪ੍ਰੋਵਾਈਡ ਕਰਾਏ ਜਾਂਦੇ ਆ। ਤੇ ਹੁਣ ਜੈਸੇ ਰੀਸੈਂਟਲੀ ਅਸੀਂ ਉੱਥੇ ਪੇਂਟ ਦਾ ਕੰਮ ਸ਼ੁਰੂ ਕਰਾਉਣਾ ਹੈ। ਮੇਰੇ ਕੋਲ ਸਰ ਤਿੰਨ ਚਾਰ ਵਾਰੀ ਆ ਚੁੱਕੇ ਆ, ਲੇਕਿਨ ਅਸੀਂ ਬਹੁਤ ਜਲਦ ਉੱਥੇ ਪੇਂਟ ਦਾ ਕੰਮ ਸਾਰਾ ਸ਼ੁਰੂ ਕਰਾ ਕੇ, ਉਹ ਸਾਡੇ ਜਲਦੀ ਹੀ ਉਸ ਕੰਮ ਨੂੰ ਅਸੀਂ ਸ਼ੁਰੂ ਕਰਾ ਕੇ ਉੱਥੇ ਪੇਂਟ ਦਾ ਕੰਮ ਕਰਾਵਾਂਗੇ।
ਇੱਕ ਲੋਕਾਂ ਦਾ ਨਾ ਸਵਾਲ ਹੁੰਦਾ ਜੈਨ ਸਾਹਿਬ, ਜਿਵੇਂ ਤੁਸੀਂ ਹੁਣ ਕਹਿ ਰਹੇ ਵੀ 1999 ਤੋਂ ਅਸੀਂ ਜਿਹੜੇ ਨੇ ਬਲੱਡ ਕੈਂਪ ਲਾ ਰਹੇ ਹਾਂ, ਤੇ ਬਲੱਡ ਕੈਂਪ ਦੇ ਵਿੱਚ ਹਜ਼ਾਰਾਂ ਯੂਨਿਟ ਤੁਸੀਂ ਇਕੱਠਾ ਹੋ ਜਾਂਦਾ, ਉਹ ਹਸਪੀਟਲ ਦੀ ਟੀਮਾਂ ਆਉਂਦੀਆਂ, ਉਹਨਾਂ ਤੱਕ ਸਿਸਟਮ ਬਣ ਜਾਂਦਾ। ਪਰ ਕਿਸੇ ਨੂੰ, ਮੈਨੂੰ ਹੁਣ ਲੋੜ ਪੈ ਜਾਵੇ ਬਲੱਡ ਦੀ, ਤੇ ਮੈਂ ਤੁਹਾਡੇ ਕੈਂਪ ਦੇ ਵਿੱਚ ਵੀ ਬਲੱਡ ਦਿੱਤਾ, ਕੀ ਮੈਨੂੰ ਈਜ਼ੀਲੀ ਉਹ ਬਲੱਡ ਜਿਹੜਾ ਮਿਲ ਪਾਏਗਾ ਉਸ ਟਾਈਮ ਜਦੋਂ ਮੈਨੂੰ ਜ਼ਰੂਰਤ ਹੋਵੇ, ਕਿ ਉਹਦੇ ਲਈ ਕੋਈ ਕਾਫੀ ਜੱਦੋ-ਜਹਿਦ ਕਰਨੀ ਪੈਂਦੀ ਲੋਕਾਂ ਨੂੰ?
ਸਰ, ਅਸੀਂ ਇੱਕ ਆਪਣਾ ਹੈਲਪਲਾਈਨ ਨੰਬਰ ਬਣਾਇਆ ਹੋਇਆ ਹੈ, 9876171831।
ਓਕੇ।
ਅਸੀਂ ਉਸ ਹੈਲਪਲਾਈਨ ਨੰਬਰ ਤੇ ਜਦੋਂ ਵੀ ਕਿਸੇ ਨੂੰ ਖੂਨ ਦੀ ਜ਼ਰੂਰਤ ਹੁੰਦੀ ਹੈ, ਅਸੀਂ ਉਹ ਖੂਨ ਵਾਪਸ ਕਰਦੇ ਹਾਂ। ਰੀਸੈਂਟਲੀ ਇੱਕ ਖੂਨ ਹੁਣ ਜਲੰਧਰ 'ਚ ਗੋਬਿੰਦ ਗਊ ਧਾਮ ਦੇ ਪੰਡਿਤ ਜੀ ਆ ਲੋਕ ਜੀ, ਮੈਂ ਤੁਹਾਨੂੰ ਨਾਮ ਵੀ ਦੱਸਦਾ, ਉਹਨਾਂ ਨੂੰ ਜਲੰਧਰ ਖੂਨ ਚਾਹੀਦਾ ਸੀ, ਜਲੰਧਰ ਵੀ ਉਪਲਬਧ ਕਰਾਇਆ। ਔਰ ਪਰਸੋਂ ਜੰਮੂ ਤੋਂ ਇੱਕ ਬੰਦਾ ਡੀਐਮਸੀ ਦਾਖਲ ਆ, ਉਹਦਾ ਅੱਜ ਹਾਰਟ ਦਾ ਆਪਰੇਸ਼ਨ ਹੋਇਆ, ਉਹਨਾਂ ਨੂੰ 2 ਯੂਨਿਟ ਚਾਹੀਦੇ ਸੀ, ਉਹ ਵੀ ਮੈਂ ਪ੍ਰੋਵਾਈਡ ਕਰਾਏ ਆ। ਜਿੱਡੀ ਸੇਵਾ ਹੁੰਦੀ ਹੈ ਸਾਡੀ ਟੀਮ ਪੂਰੀ ਕਰਦੀ ਹੈ।
ਮਤਲਬ ਉਸ ਨੰਬਰ ਦੇ ਉੱਪਰ ਤੁਸੀਂ
ਨੰਬਰ ਦੇ ਉੱਪਰ ਸਾਨੂੰ ਫੋਨ ਆਉਂਦਾ, ਕਈ ਵੇਲੇ ਤਾਂ ਰਾਤ ਨੂੰ ਵੀ ਫੋਨ ਆਉਂਦਾ 12 ਵਜੇ, 1 ਵਜੇ, ਅਸੀਂ ਉਹ ਅਟੈਂਡ ਕਰਦੇ ਹਾਂ ਔਰ ਉਹ ਲੋਕਾਂ ਨੂੰ ਅਸੀਂ ਖੂਨ ਉਪਲਬਧ ਕਰਾਉਂਦੇ ਹਾਂ। ਸਾਡਾ ਜਿਹੜਾ ਮੋਟਿਵ ਹੈ ਇਹੀ ਹੈ ਕਿ ਅਸੀਂ ਇੱਕ ਜੈਨ ਸਮਾਜ ਦੀ ਗਊਸ਼ਾਲਾ ਬਣਾਉਣਾ ਚਾਹੁੰਦੇ ਹਾਂ। ਸਰਕਾਰ ਕੋਲੋਂ ਬੜੀ ਜਲਦੀ ਹੀ ਅਸੀਂ ਇੱਕ ਜਗ੍ਹਾ ਅਲਾਟ ਕਰਾ ਕੇ ਲੁਧਿਆਣੇ 'ਚ ਇੱਕ ਬਹੁਤ ਵੱਡੀ ਜੈਨ ਸਮਾਜ ਦੀ ਗਊਸ਼ਾਲਾ ਬਣਾ ਕੇ, ਜਿਹੜਾ ਸਾਡਾ ਪਵਿੱਤਰ ਤੀਰਥ ਸਥਾਨ ਹੈ ਪਾਵਾਪੁਰੀ, ਉਸ ਤਰ੍ਹਾਂ ਦਾ ਇੱਕ ਪਾਵਾਪੁਰੀ ਲੁਧਿਆਣਾ ਬਣਾਉਣਾ ਚਾਹੁੰਦੇ ਹਾਂ। ਔਰ ਬਹੁਤ ਜਲਦੀ ਹੀ ਉਸ ਦਾ ਨਿਰਮਾਣ ਕਾਰਜ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਸਰਕਾਰ ਕੋਲੋਂ ਜਗ੍ਹਾ ਲੈ ਕੇ ਉਹਦੇ ਉੱਤੇ ਬਹੁਤ ਭਵਿਆ ਰੂਪ ਦੇ ਵਿੱਚ ਇੱਕ ਗਊਸ਼ਾਲਾ ਜੋ ਸਾਡੀ ਪਾਵਾਪੁਰੀ 'ਚ ਬਣੀ ਹੈ, ਉਹ ਇੱਥੇ ਅਸੀਂ ਬਣਾਉਣਾ ਚਾਹੁੰਦੇ ਹਾਂ।
ਨਹੀਂ, ਗਊਸ਼ਾਲਾ, ਚਲੋ ਤੁਸੀਂ ਤਾਂ ਗੱਲ ਕੀਤੀ ਗਊਸ਼ਾਲਾ, ਅੱਛਾ ਉਪਰਾਲਾ ਵੀ ਜਿਹੜੀ ਗਊਆਂ ਨੂੰ ਰਹਿਣ ਲਈ ਰਹਿਣ ਬਸੇਰਾ ਮਿਲ ਜਾਏਗਾ, ਉੱਥੇ ਖਾਣਾ ਮਿਲੇਗਾ, ਪੱਠੇ ਮਿਲਣਗੇ ਉਹਨਾਂ ਨੂੰ, ਸੇਵਾ ਹੋਏਗੀ ਉਹਨਾਂ ਦੀ। ਪਰ ਲੁਧਿਆਣੇ ਸ਼ਹਿਰ ਦੇ ਵਿੱਚ ਆਲਰੇਡੀ ਇੰਨੀਆਂ ਜਿਹੜੀਆਂ ਗਊਸ਼ਾਲਾ ਉਹ ਚੱਲ ਰਹੀਆਂ ਪਰਿਆਪਤ ਮਾਤਰਾ 'ਚ, ਪਰ ਫਿਰ ਵੀ ਜਿਹੜੇ ਐਕਸੀਡੈਂਟ ਨੇ ਰੋਡਸ ਦੇ ਉੱਤੇ, ਫਿਰ ਵੀ ਜਿਹੜੀਆਂ ਗਊਆਂ ਕਰਕੇ ਜਿਹੜੇ ਲੋਕ ਆਪਣੀ ਜਾਨ ਤੋਂ ਹੱਥ ਧੋ ਪੈਂਦੇ, ਉਹ ਨਹੀਂ ਘਟ ਰਹੇ ਜੈਨ ਸਾਹਿਬ, ਇੰਨੀਆਂ ਗਊਸ਼ਾਲਾ ਹੋਣ ਦੇ ਬਾਵਜੂਦ ਵੀ।
ਸਰ ਦੇਖੋ, ਕਹੀਂ ਨਾ ਕਹੀਂ ਕਿਤੇ ਨਾ ਕਿਤੇ ਮਜਬੂਰੀ ਹੈ। ਇਸ ਮਜਬੂਰੀ ਨੂੰ ਸਾਡਾ ਪ੍ਰਸ਼ਾਸਨ ਲੱਗਿਆ ਹੋਇਆ, ਸਰਕਾਰ ਲੱਗੀ ਹੋਈ ਹੈ। ਦੇਖੋ ਤੁਸੀਂ, ਸਰਕਾਰ ਕਿੰਨੇ ਉਪਰਾਲੇ ਕਰ ਰਹੀ ਹੈ। ਹਰ ਉਪਰਾਲਾ, ਇਹ ਵੀ ਉਪਰਾਲਾ ਸਰਕਾਰ ਦੇ ਅਧੀਨ ਹੈ। ਇਹਨੂੰ ਵੀ ਬੜੀ ਜਲਦੀ ਮੈਂ ਸਰਕਾਰ ਦੇ ਧਿਆਨਾਰਥ ਲਿਆ ਕੇ ਇਹਦੇ ਤੇ ਵਰਕਆਊਟ ਕਰਾਵਾਂਗੇ ਵੀ ਜਿਹੜੀਆਂ ਇਹ ਐਕਸੀਡੈਂਟ ਹੈ ਗਊਆਂ ਵਾਲਾ, ਇਹ ਵੀ ਬੰਦ ਹੋਵੇ।
ਰਜੇਸ਼ ਜੈਨ ਬੌਬੀ ਸਵੇਰੇ ਜਦੋਂ ਘਰੋਂ ਨਿਕਲਦੇ ਨੇ, ਤਿਆਰ ਹੋ ਕੇ ਘਰ ਤੋਂ ਬਾਹਰ ਜਾਂਦੇ ਨੇ, ਸਮਾਜ ਸੇਵਾ ਤਾਂ ਤੁਸੀਂ ਕਰ ਹੀ ਰਹੇ ਹੋ, ਲੋਕਾਂ ਨੂੰ ਮਿਲ ਰਹੇ ਹੋ। ਹੁਣ ਵੀ ਤੁਹਾਨੂੰ ਕੋਈ ਫੋਨ ਆ ਰਿਹਾ ਸੀ ਵੀ ਫੈਸਲਾ ਕੋਈ ਰੱਖਿਆ, ਤੁਸੀਂ ਕਿਹਾ ਵੀ ਮੈਂ ਜਲਦੀ ਜਾਣਾ ਹੈ, ਉਹ ਵੀ ਉੱਥੇ ਵੀ ਤੁਸੀਂ ਜਾਣਾ ਹੈ। ਜਦੋਂ ਘਰੋਂ ਨਿਕਲਦੇ ਹੋ, ਕੋਈ ਸੋਚ ਕੇ ਨਿਕਲਦੇ ਹੋ ਵੀ ਅੱਜ ਯਾਰ ਇਹ ਕੰਮ ਤਾਂ ਬਹੁਤ ਹੋ ਗਿਆ, ਹੁਣ ਕੋਈ ਐਕਸਟਰਾ ਆਰਡੀਨਰੀ ਕੰਮ ਵੀ ਕਰਕੇ ਦੇਖੀਏ ਸਮਾਜ ਲਈ, ਜਾਂ ਕੁਝ ਐਸੀ ਦਿਮਾਗ ਦੇ ਵਿੱਚ ਐਸੀਆਂ ਗੱਲਾਂ ਚੱਲਦੀਆਂ?
ਸਰ, ਸਿਰਫ ਇੱਕੋ ਹੀ ਦਿਮਾਗ ਦੇ ਵਿੱਚ ਗੱਲ ਚੱਲਦੀ ਹੈ ਘਰੋਂ ਵੀ ਮੇਰੇ ਕੋਲ ਕਿਸੇ ਦਾ ਮਾੜਾ ਨਾ ਹੋਵੇ, ਮੈਂ ਕਰਾਂ ਤਾਂ ਚੰਗਾ ਕਰਾਂ, ਜਿਹਦਾ 99% ਪੁੰਨ ਉਹਨੂੰ ਮਿਲ ਜਾਵੇ, 1% ਮੈਨੂੰ ਮਿਲੇ। ਮੈਂ 1% ਲਈ ਕੰਮ ਕਰਦਾ ਕਿ ਕਿਸੇ ਦਾ ਮਾੜਾ ਸਾਡੇ ਹੱਥੋਂ ਨਾ ਹੋਵੇ। ਜੇ ਸਾਡਾ ਕੋਈ ਮਾੜਾ ਕਰੇ ਉਹਦੇ ਕਰਮ, ਲੇਕਿਨ ਸਾਡੇ ਕਰਮ ਰੱਬ ਨੇ ਇਦਾਂ ਦੇ ਲਿਖੇ ਕਿ ਅਸੀਂ ਕਿਸੇ ਦਾ ਮਾੜਾ ਨਾ ਕਰੀਏ। ਸਾਨੂੰ ਚੰਗੇ ਕਰਮ ਕਰਨ ਦਾ ਹੀ ਸ਼ੌਂਕ ਹੈ, ਚੰਗੇ ਕੰਮ ਕਰਨ ਦਾ ਸ਼ੌਂਕ ਹੈ, ਕਿਸੇ ਦਾ ਮਾੜਾ ਕਰਨ ਦਾ ਕੋਈ ਸ਼ੌਂਕ ਨਹੀਂ। ਚੰਗਾ ਹੀ ਕਰੀਏ, ਰੱਬ ਸਾਡੇ ਨਾਲ ਚੰਗਾ ਕਰ ਰਿਹਾ। ਮੈਂ ਜ਼ਮੀਨ ਤੋਂ ਉੱਠ ਕੇ ਅੱਜ ਇੱਥੇ ਤੱਕ ਪਹੁੰਚ ਗਿਆ, ਤਾਂ ਮੈਂ ਇਹ 'ਚ ਆਪਣੀ ਮਾਤਾ ਰਾਣੀ ਦਾ, ਭਗਵਾਨ ਮਹਾਵੀਰ ਸਵਾਮੀ ਜੀ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਮੈਂ ਇਸ ਮੁਕਾਮ ਤੇ ਪਹੁੰਚ ਗਿਆ।
ਪਰ ਸਮਾਂ ਇੱਦਾਂ ਦਾ ਆ ਗਿਆ ਜੈਨ ਸਾਹਿਬ, ਚੰਗਾ ਕਰਦੇ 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 ਵੀ ਕਿਸੇ ਦਾ ਮਾੜਾ ਹੋ ਜਾਂਦਾ ਵਿੱਚ।
ਹਾਂ, ਉਸੇ ਚੀਜ਼ ਤੋਂ ਡਰਦੇ ਆ। ਜਿਹੜਾ ਤੁਸੀਂ ਕਿਹਾ ਨਾ, ਘਰੋਂ ਨਿਕਲਦੇ ਕੀ ਸੋਚ ਕੇ ਚੱਲਦੇ ਹੋ, ਇਹੀ ਸੋਚ ਕੇ ਚੱਲਦੇ ਹਾਂ ਵੀ ਕਿਸੇ ਦਾ ਮਾੜਾ ਸਾਡੇ ਕੋਲੋਂ ਨਾ ਹੋ ਜਾਏ। ਚੰਗਾ ਕਰਨ ਲਈ ਅਸੀਂ ਜੰਮੇ ਹਾਂ, ਚੰਗਾ ਕਰਨਾ ਚਾਹੁੰਦੇ ਹਾਂ, ਲੇਕਿਨ ਕਿਸੇ ਦਾ ਅਗਰ ਮਾੜਾ ਹੋ ਜਾਂਦਾ ਤਾਂ ਉਹਦੇ ਸ਼ਮਾ ਪ੍ਰਾਰਥੀ ਵੀ ਹੈ ਕਿ ਸਾਡੇ ਕੋਲ ਕਿਸੇ ਦਾ ਮਾੜਾ ਹੋ ਗਿਆ। ਦੇਖੋ, ਹਰ ਵੇਲੇ ਹਰ ਬੰਦਾ ਹਰ ਚੰਗਾ ਕੰਮ ਨਹੀਂ ਕਰ ਸਕਦਾ, ਕਿਸੇ ਵੇਲੇ ਕੋਈ ਮਾੜਾ ਹੋ ਸਕਦਾ, ਉਹਦੇ ਲਈ ਉਹਦੀ ਸ਼ਮਾ ਪ੍ਰਾਰਥੀ ਹਾਂ, ਲੇਕਿਨ ਆਪਣੇ ਵੱਲੋਂ ਕਦੀ ਦਿਲੋਂ ਨਹੀਂ ਚਾਹਿਆ ਕਿਸੇ ਦਾ ਮਾੜਾ ਕਰਨਾ।
ਸੋ ਜੈਨ ਸਾਹਿਬ, ਸਮਾਜ ਨੂੰ ਕੀ ਮੈਸੇਜ ਹੈ ਤੁਹਾਡੇ ਵੱਲੋਂ ਵੀ ਅਗਰ
ਮੈਂ ਸਮਾਜ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਸੇਵਾ ਜ਼ਰੂਰ ਕਰੋ। ਜੇ ਤੁਸੀਂ 100 ਰੁਪਈਆ ਕਮਾਉਂਦੇ ਹੋ ਤਾਂ ਉਹਦੇ ਚੋਂ 10 ਰੁਪਈਏ ਦਾਨ ਜ਼ਰੂਰ ਕਰੋ। ਆਪਾਂ ਇੱਕ ਹਿੰਦੂ ਧਰਮ ਨੂੰ ਵੀ ਬਿਲੋਂਗ ਕਰਦੇ ਹਾਂ, ਜੈਨੀ ਹੈ ਸਾਡਾ। ਇਹ ਸਾਰੇ ਸਮਾਜ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਵੀ ਅਪੀਲ ਹੈ ਕਿ ਜਿਸ ਤਰ੍ਹਾਂ ਹੁਣ ਕਰੋਨਾ ਆਇਆ, ਤੁਸੀਂ ਦੇਖੋ, ਅਸੀਂ 55 ਦਿਨ ਲਗਾਤਾਰ ਲੰਗਰ ਵੰਡਿਆ। ਤਾਂ ਲੋਕੀ ਤਾਂ ਘਰੋਂ ਨਹੀਂ ਨਿਕਲਦੇ ਸੀ। ਅਸੀਂ ਉਸ ਦੌਰਾਨ 'ਚ ਤਿੰਨ ਖੂਨਦਾਨ ਕੈਂਪ ਵੀ ਲਾਏ, ਡੀਐਮਸੀ ਚ ਲਾਇਆ, ਰਘੁਨਾਥ ਚ ਲਾਇਆ ਔਰ ਗੁਰੂ ਤੇਗ ਬਹਾਦਰ ਚ ਲਾਇਆ, ਤਿੰਨ ਬਲੱਡ ਡੋਨੇਸ਼ਨ ਕੈਂਪ ਵੀ ਲਾਤੇ।
ਮਤਲਬ ਜਦੋਂ ਕਰੋਨਾ ਦਾ ਸਮਾਂ ਚੱਲ ਰਿਹਾ ਸੀ?
ਉਹ ਕਰੋਨਾ ਦੇ ਵਿੱਚ, ਜਦੋਂ ਲੋਕੀ ਘਰੋਂ ਨਹੀਂ ਨਿਕਲਦੇ ਸੀ, ਤਾਂ ਈਵਨ ਤੱਕ ਕਿ ਡਾਕਟਰਾਂ ਨਾਲ ਕਈ ਵੇਲੇ ਬਹਿਸ ਵੀ ਹੋਈ ਵੀ ਤੁਸੀਂ ਇੱਥੇ ਲਾਈਵ ਬੋਲਦੇ ਹੋ। ਮੈਂ ਡਾਕਟਰਾਂ ਨੂੰ ਕਿਹਾ ਵੀ ਅਸੀਂ ਲਾਈਵ ਤਾਂ ਬੋਲ ਰਹੇ ਹਾਂ ਕਿ ਲੋਕੀ ਸਾਡਾ ਲਾਈਵ ਸੁਣ ਕੇ ਘਰੋਂ ਆ ਰਹੇ ਆ ਬਲੱਡ ਡੋਨੇਟ ਕਰਨ ਵਾਸਤੇ, ਕਿਉਂਕਿ ਆਪਾਂ ਘਰੋਂ ਹੀ ਨਹੀਂ ਨਿਕਲਦੇ ਸੀ, ਕੋਈ ਘਰੋਂ ਨਹੀਂ ਨਿਕਲਣ ਆ ਰਹੇ ਸੀ। ਕੋਈ ਫਾਦਰ ਨੇ ਆਪਣੇ ਬੱਚੇ ਦਾ ਸੰਸਕਾਰ ਨਹੀਂ ਕੀਤਾ, ਬੱਚੇ ਨੇ ਆਪਣੇ ਫਾਦਰ ਦਾ ਨਹੀਂ ਕੀਤਾ, ਔਰ ਅਸੀਂ 55 ਦਿਨ ਕੰਟੀਨਿਊਸ ਲੰਗਰ ਲਾਇਆ ਔਰ ਤਿੰਨ ਵਾਰੀ ਬਲੱਡ ਡੋਨੇਸ਼ਨ ਕੈਂਪ ਲਾਇਆ। ਤੇ ਸਾਡੇ ਵਾਸਤੇ ਵੀ ਬਹੁਤ, ਮਤਲਬ ਕਿ ਇਹ ਮੁਸ਼ਕਲ ਘੜੀ ਦਾ ਦੌਰ ਸੀਗਾ। ਇੱਕ ਵਾਰੀ ਤਾਂ ਮੇਰੇ ਭਾਈ ਸਾਹਿਬ ਨੇ ਮੈਨੂੰ ਘਰੇ ਵੀ ਬੰਦ ਕਰਤਾ ਵੀ ਨਹੀਂ ਨਿਕਲਣਾ। ਲੇਕਿਨ ਜਦੋਂ ਮੈਂ ਉਹ ਗਰੀਬਾਂ ਦੇ ਮੂੰਹ ਦੇ ਵਿੱਚ ਨਿਵਾਲਾ ਰੋਟੀ ਦਾ ਜਾਂਦਾ ਦੇਖਦਾ ਸੀ ਤਾਂ ਮੈਨੂੰ ਉਹ ਮਜ਼ਰ ਯਾਦ ਸੀ। ਮੈਂ ਕਿਹਾ, ਭਾਈ ਸਾਹਿਬ, ਮੈਨੂੰ ਜਾਣ ਦਿਓ, ਜੇ ਅੱਜ ਮੈਂ ਨਾ ਗਿਆ ਤਾਂ ਉਹਨਾਂ ਦੇ ਘਰੇ ਰੋਟੀ ਨਹੀਂ ਮਿਲਣੀ। ਤਾਂ ਇਸ ਕਰਕੇ ਅਸੀਂ ਉਹ ਸਭ ਛੱਡ ਕੇ ਉੱਥੇ ਰੋਟੀ ਪਹੁੰਚਾਉਣ ਦਾ ਬੇੜਾ ਚੱਕੀ ਰੱਖਿਆ। ਮੈਂ ਆਪਣੀ ਟੀਮ ਦਾ, ਮੇਰੀ ਨਿਊ ਯੰਗ ਫਾਈਵ ਸਟਾਰ ਕਲੱਬ ਦੇ ਪੂਰੇ ਸਾਥੀ, ਭੋਲੇ ਬਾਬਾ ਰਤਨ ਮੁਨੀ ਯੁਵਾ ਸੰਘ ਦੇ 55 ਮੈਂਬਰ ਤੋਂ 60 ਮੈਂਬਰ ਅਸੀਂ ਲੱਗੇ ਰਹੇ ਲਗਾਤਾਰ ਕੰਟੀਨਿਊਸ। ਮਤਲਬ 55 ਦਿਨ ਅਸੀਂ ਲੰਗਰ ਵੰਡਿਆ, ਉਹਨਾਂ ਬਾਅਦ ਸੁੱਕਾ ਵੰਡਿਆ। 55 ਦਿਨ ਲੋਕਾਂ ਦੇ ਘਰਾਂ 'ਚ ਜਾ ਕੇ ਲੰਗਰ ਦਿੰਦੇ ਰਹੇ ਵੀ ਜਿੱਥੇ ਜਿੱਥੇ ਲੋੜ ਸੀ ਰੋਟੀ ਦੀ, ਅਸੀਂ ਉੱਥੇ ਪਹੁੰਚਾਈ।
ਫਿਰ ਤਾਂ ਤੁਸੀਂ ਜੈਨ ਸਾਹਿਬ ਬਹੁਤ ਲੱਕੀ ਹੋ ਵੀ ਤੁਹਾਨੂੰ ਐਡੀ ਵਧੀਆ ਟੀਮ ਜਿਹੜੀ ਹੈ, ਇੰਨੇ ਔਖੇ ਟਾਈਮ ਦੇ ਵਿੱਚ ਜਦੋਂ ਲੋਕ ਘਰੋਂ ਨਹੀਂ ਸੀ ਬਾਹਰ ਨਿਕਲਦੇ, ਉਹਨਾਂ ਨੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੈਂਪ ਵੀ ਆਰਗੇਨਾਈਜ਼ ਕੀਤੇ ਨੇ, ਲੰਗਰ ਵੀ ਲਾਏ ਨੇ ਔਰ ਤੁਹਾਡਾ ਸਾਥ ਵੀ ਦਿੱਤਾ, ਲੋਕਾਂ ਦਾ ਭਲਾ ਵੀ ਕੀਤਾ। ਮੈਂ ਸੋਚਦਾ ਵੀ ਤੁਸੀਂ ਲੱਕੀ ਹੋ, ਟੀਮ ਐਡੀ ਵਧੀਆ ਮਿਲੀ ਤੁਹਾਨੂੰ ਨਾਲ ਚੱਲਣ
ਸਰ, ਮੇਰੀ ਟੀਮ ਦਾ ਹੀ ਜ਼ਿਆਦਾ ਰੌਲਾ ਵਾ, ਮੇਰਾ ਰੌਲਾ ਘੱਟ ਹੈ। ਮੇਰੀ ਟੀਮ ਬੜੀ ਸਟਰੋਂਗ ਆ, ਟੀਮ ਕੰਮ ਕਰਦੀ ਹੈ। ਸੇਵਾ ਜੇ ਮੈਨੂੰ ਮਿਲੀ ਹੈ ਤੇ ਮੇਰੀ ਟੀਮ ਨੂੰ, ਮੇਰੀ ਟੀਮ ਕਰਕੇ ਮੈਨੂੰ ਸੇਵਾ ਮਿਲੀ ਹੈ। ਮੇਰੀ ਟੀਮ ਦਾ ਇਹਦੇ ਤੇ ਜ਼ਿਆਦਾ ਰੋਲ ਆ, ਮੇਰਾ ਰੋਲ ਘੱਟ ਹੈ।
ਕੀ ਕਹਿਣਾ ਚਾਹੁੰਦੇ ਹੋ ਸਮਾਜ ਨੂੰ, ਆਉਣ ਵਾਲੀ ਪੀੜ੍ਹੀ ਨੂੰ? ਤੁਹਾਨੂੰ ਯੁਵਾ ਪੀੜ੍ਹੀ ਵੀ ਸੁਣੇਗੀ ਤੇ ਕਿਉਂਕਿ ਤੁਸੀਂ ਇੱਕ ਤਰ੍ਹਾਂ ਦਾ ਇੱਦਾਂ ਦਾ ਐਗਜ਼ਾਮਪਲ ਹੋ ਲੁਧਿਆਣੇ ਸ਼ਹਿਰ ਦਾ, ਕਿਉਂਕਿ ਲੋਕ ਤੁਹਾਨੂੰ ਦੇਖ ਕੇ ਬੜਾ ਕੁਝ ਸਿੱਖਦੇ ਨੇ ਵੀ ਇੰਨੀ ਛੋਟੀ ਉਮਰ ਦੇ ਵਿੱਚ ਜਦੋਂ ਐਡੀ ਵੱਡੀ ਸੇਵਾ ਜਦੋਂ ਤੁਸੀਂ ਕੀਤੀ ਹੈ ਤੇ ਇੱਕ ਤਰ੍ਹਾਂ ਦਾ ਸਮਾਜ ਦੇ ਵਿੱਚ ਐਗਜ਼ਾਮਪਲ ਸੈੱਟ ਹੋ ਜਾਂਦਾ। ਤੁਹਾਨੂੰ ਲੋਕ ਸੁਣਦੇ ਨੇ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੀ ਗੱਲ ਸੁਣੀ ਜਾਂਦੀ ਹੈ, ਕੀ ਮੈਸੇਜ ਹੈ ਖਾਸ ਕਰਕੇ ਯੁਵਾਵਾਂ ਲਈ?
ਯੁਵਾਵਾਂ ਲਈ ਇਹੀ ਮੈਸੇਜ ਹੈ ਕਿ ਆਪਾਂ ਸੇਵਾ ਕਰੀਏ।
ਸੇਵਾ ਦੇ ਵਿੱਚ ਮੇਵਾ ਹੈ। ਜੇ ਤੁਸੀਂ 100% ਸੇਵਾ ਕਰਦੇ ਹੋ ਤਾਂ ਤੁਹਾਨੂੰ 10% ਜੇ ਵੀ ਮੇਵਾ ਮਿਲ ਜਾਵੇ, ਤੁਸੀਂ ਬਹੁਤ ਸ਼ੁਕਰਗੁਜ਼ਾਰ ਸਮਝੋ ਆਪਣੇ ਆਪ ਨੂੰ ਕਿ ਤੁਹਾਡਾ ਪੈਸਾ ਜਿਹੜਾ ਉਹ ਦਵਾਈਆਂ ਤੇ, ਡਾਕਟਰਾਂ ਨੂੰ, ਹਸਪੀਟਲਾਂ 'ਚ ਨਾ ਲੱਗੇ, ਤੁਹਾਡੀ ਸਿਹਤ ਤੰਦਰੁਸਤ ਰਹੇ, ਤੁਹਾਡਾ ਪਰਿਵਾਰ ਤੰਦਰੁਸਤ ਰਹੇ, ਤੁਹਾਡਾ ਬਿਜ਼ਨਸ ਤੰਦਰੁਸਤ ਰਹੇ। ਵੱਧ ਤੋਂ ਵੱਧ ਸੇਵਾ ਕਰੋ। ਜਿੰਨੀ ਸੇਵਾ ਤੁਸੀਂ ਕਰੋਗੇ, ਮੈਂ ਤਾਂ ਜਾਣਦਾ ਕਿ ਮਹਾਰਾਣੀ ਚਿੰਤਪੁਰਨੀ ਸਾਡੇ ਉਹ ਕਾਰਜ ਪੂਰੇ ਕਰਦੀ ਹੈ। ਜਿੰਨੀ ਅਸੀਂ ਸੇਵਾ ਕਰਦੇ ਹਾਂ, ਸਾਡੇ ਤੇ ਜੇ ਕੋਈ ਸੰਕਟ ਆਂਦਾ ਤਾਂ ਮਾਤਾ ਰਾਣੀ ਆਪ ਸਾਡਾ ਸੰਕਟ ਹਰਦੀ ਹੈ। ਔਰ ਅਸੀਂ ਇਸੀ ਸੰਕਟ ਨੂੰ ਸਮਝਦੇ ਹੋਏ ਹੀ ਸੇਵਾ ਕਰਦੇ ਹਾਂ ਕਿ ਸਾਡੇ ਜਿਹੜੇ ਸੰਕਟ ਆ ਉਹ ਕੱਟੇ ਰਹਿਣ ਔਰ ਅਸੀਂ ਸੇਵਾ ਹੋਰ ਵੱਧ ਤੋਂ ਵੱਧ ਕਰਦੇ ਰਹੀਏ। ਬਿਜ਼ਨਸ ਕਰਦੇ ਹਾਂ ਨਾਲ। ਅਗਰ ਅਸੀਂ ਕਹਿੰਦੇ ਸਾਰਾ ਟਾਈਮ ਫ੍ਰੀ ਹੋਈਏ ਤਾਂ ਅਸੀਂ ਸਾਰਾ ਟਾਈਮ ਸੇਵਾ ਹੀ ਕਰਦੇ ਰਹੀਏ। ਲੇਕਿਨ ਅੱਜ ਦੇ ਕਲਯੁੱਗ ਦੇ ਟਾਈਮ ਦੇ ਵਿੱਚ ਆਪਣਾ ਪਰਿਵਾਰ ਵੀ ਸਟੈਬਲਿਸ਼ ਕਰਨਾ ਹੈ, ਆਪਣਾ ਬਿਜ਼ਨਸ ਵੀ ਸਟੈਬਲਿਸ਼ ਕਰਨਾ, ਨਾਲ ਸੇਵਾ ਵੀ ਕਰਨੀ ਹੈ। ਥੋੜ੍ਹੀ ਜਿਹੀ ਕੜੀ ਮੁਸ਼ਕਲ ਹੁੰਦੀ ਹੈ, ਲੇਕਿਨ ਫਿਰ ਵੀ ਇਸ ਕੜੀ ਨੂੰ ਚਲਾਉਂਦੇ ਹੋਏ ਅਸੀਂ ਯੁਵਾਵਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਸੇਵਾ ਕਰੋ, ਲੋਕਾਂ ਨੂੰ ਸੇਵਾ ਦਾ ਫਾਇਦਾ ਮਿਲੇ, ਦਿਲ ਨਾਲ ਸੇਵਾ ਕਰੋ।
ਧੰਨਵਾਦ ਜੀ ਸਮਾਂ ਦੇਣ ਲਈ। ਸੋ ਇਹ ਸੀਗੇ ਰਜੇਸ਼ ਜੈਨ ਬੌਬੀ ਜੀ, ਸਮਾਜ ਸੇਵੀ ਨੇ ਔਰ ਤੁਸੀਂ ਇਹਨਾਂ ਦੀਆਂ ਗੱਲਾਂ ਸੁਣੀਆਂ, ਬੜੇ ਕੰਮ ਵਾਲੀਆਂ ਗੱਲਾਂ, ਖਾਸ ਕਰਕੇ ਯੁਵਾਵਾਂ ਦੇ ਲਈ। ਇਹਨਾਂ ਨੇ ਕਿਹਾ ਵੀ ਵੱਧ ਤੋਂ ਵੱਧ ਜਿਹੜੀ ਉਹ ਸਮਾਜ ਦੀ ਸੇਵਾ ਕੀਤੀ ਜਾਵੇ ਔਰ ਇਹਨਾਂ ਦੇ ਨੰਬਰ ਵੀ ਨੀਚੇ ਮੈਂਸ਼ਨ ਹੋਣਗੇ। ਕੋਈ ਇਹਨਾਂ ਨਾਲ ਨਿਸਵਾਰਥ ਸੇਵਾ ਲਈ ਜੁੜਨਾ ਚਾਹੁੰਦਾ, ਸਮਾਜ ਦਾ ਭਲਾ ਕਰਨਾ ਚਾਹੁੰਦਾ ਜਾਂ ਕਿਸੇ ਵੀ ਜਿਹੜੇ ਨੀਡੀ ਲੋਕ ਨੇ ਉਹਨਾਂ ਨੂੰ ਖੂਨ ਚਾਹੀਦਾ ਜਾਂ ਕਿਸੇ ਵੀ ਤਰ੍ਹਾਂ ਦੀ ਹੈਲਪ ਚਾਹੀਦੀ ਹੈ, ਸੋ ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਤੁਹਾਨੂੰ ਨੀਚੇ ਨੰਬਰ ਮੈਂਸ਼ਨ ਹੈ। ਕਿੱਦਾਂ ਦਾ ਰਿਹਾ ਇਹ, ਕਿੱਦਾਂ ਦੇ ਤੁਹਾਨੂੰ ਇਹਨਾਂ ਦੇ ਸਵਾਲ ਜਵਾਬ ਲੱਗੇ, ਦਿਓ ਕਮੈਂਟਾਂ ਦੇ ਵਿੱਚ ਰਾਏ। ਬਹੁਤ ਬਹੁਤ ਧੰਨਵਾਦ।